ਅਕਾਲ ਜੀ ਸਾਰੇ ਵੀਰਾਂ ਨੂੰ, ਭਰਾਵਾਂ ਨੂੰ, Sdx ਪੰਜਾਬੀ ਚੈਨਲ ਤੇ ਜੁੜਨ ਲਈ ਸਾਰੇ ਮੇਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੰਦੀਪ ਸਿੱਧੂ, welcome ਜੀ, ਜੀ ਆਇਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮਿੱਤਰੋ live ਹੁੰਦਾ ਜਿਹੜਾ ਸਮਾਂ ਥੋੜ੍ਹਾ ਜਿਹਾ ਲੇਟ ਹੋ ਗਿਆ ਤੇ ਤੁਹਾਡੇ ਨਾਲ ਕਰਦੇ ਹਾਂ ਗੱਲਾਂ ਬਾਤਾਂ, ਤੇ live ਜ਼ਰੂਰੀ ਸੀ ਵੀ live ਵੀ ਹੋਣਾ ਚਾਹੀਦਾ ਨਾ, ਵੀ ਜਿਹੜੇ ਨਵੇਂ ਨਵੇਂ ਭਰਾ ਜੁੜਦੇ ਨੇ ਤੇ ਕਰਾਂਗੇ ਗੱਲਾਂ ਬਾਤਾਂ। ਤੇ ਕਿੱਥੇ ਕਿੱਥੇ ਬਈ ਅੱਜ ਜਿਹੜਾ ਮੀਂਹ ਹੈ, ਅੱਜ ਰੱਬ ਨੇ ਕਿਰਪਾ ਕਰਤੀ, ਤੇ ਜਰੂਰ ਕਮੈਂਟ ਕਰਕੇ ਦੱਸਿਓ। ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜਦੇ ਨੇ ਤੇ ਜਰੂਰ ਆਪਦੇ ਆਪਦੀ ਲੋਕੇਸ਼ਨ ਵਗੈਰਾ ਤੇ ਐਡਰੈਸ ਵਗੈਰਾ ਤੇ ਕੀ ਕੀ ਕੰਮ ਕਰਦੇ ਨੇ, ਖੇਤੀਬਾੜੀ ਕਰਦੇ ਨੇ ਜਾਂ ਐਗਰੀਕਲਚਰ ਨਾਲ ਜੁੜੇ ਹੋਏ, ਸਾਰੇ ਮੇਰੇ ਵੀਰ ਭਰਾ ਜਰੂਰ ਆਪਣੇ ਨਾਲ ਗੱਲਬਾਤ ਕਰਨ live ਦੇ ਵਿੱਚ ਆ ਕੇ। ਤੇ ਦੁਬਾਰਾ ਤੋਂ ਬਈ ਆਪਾਂ ਇੱਕ ਵਾਰ ਫੇਰ ਆਪਣੇ ਚੈਨਲ ਦਾ ਨਾਮ ਦੱਸ ਦਿੰਦੇ ਵੀ ਕਿਹਦੇ ਉੱਤੇ live ਹੋਏ ਆ, ਆਪਣੇ ਬਾਰੇ ਦੱਸ ਦਿੰਦੇ, ਤੁਸੀਂ ਆਪਣੇ ਬਾਰੇ ਆਪਣੇ ਕਮੈਂਟਾਂ ਦੇ ਵਿੱਚ ਦੱਸਣਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਜਿਹੜੇ ਵੀਰ ਆਪਣੇ ਨਾਲ ਜੁੜਦੇ ਜਾਂਦੇ ਨੇ। ਤੇ ਮੈਂ ਤੁਹਾਡਾ ਆਪਣਾ ਸੰਦੀਪ ਸਿੰਘ ਸੰਦੀਪ ਸਿੱਧੂ, Sdx ਪੰਜਾਬੀ ਚੈਨਲ ਤੇ ਵੀਰੋ ਤੁਹਾਡਾ ਸਵਾਗਤ ਹੈ, welcome ਜੀ, ਜੀ ਆਇਆਂ ਨੂੰ। ਤੇ ਇੱਕ ਭਰਾ ਆਪਣੇ ਨਾਲ ਜੁੜ ਚੁੱਕਿਆ ਤੇ ਕਮੈਂਟ ਦੇ ਵਿੱਚ ਬਾਈ ਲੋਕੇਸ਼ਨ ਵਗੈਰਾ, ਐਡਰੈਸ ਵਗੈਰਾ ਦਾ ਜਰੂਰ ਦੱਸਣਾ ਵੀ ਕਿੱਥੋਂ ਬਿਲੋਂਗ ਕਰਦੇ ਨੇ ਤੇ ਏਰੀਆ ਵਗੈਰਾ ਵੀ ਜਰੂਰ ਦੱਸਣਾ। ਤੇ ਆਪਾਂ ਆਪਣੇ ਭਰਾਵਾਂ ਦੇ ਨਾਲ ਨਾਲ ਗੱਲਾਂ ਬਾਤਾਂ ਵੀ ਕਰਾਂਗੇ ਤੇ ਨਾਲੇ ਤੁਹਾਨੂੰ ਜਿਹੜੀ ਕਹਾਣੀ ਸੁਣਾਉਣੀ ਆਪਾਂ ਸੱਚ ਦਾ ਇਨਾਮ, ਛੋਟੀ ਜਿਹੀ ਕਹਾਣੀ ਜਿਹੜੀ ਕਿ ਆਪਣੇ ਬੱਚਿਆਂ ਨੂੰ ਤੁਸੀਂ ਅੱਗੇ ਵੀ ਆਪਣੀ ਸ਼ੇਅਰ ਕਰਕੇ ਸੁਣਾ ਸਕਦੇ ਹੋ ਤੇ ਚੰਗੀ ਸਿੱਖਿਆ ਮਿਲੂਗੀ, ਜਿਹੜੀ ਕਿ ਦੋ ਤੋਂ ਚਾਰ ਮਿੰਟਾਂ ਦੀ ਆਪਾਂ ਕਹਾਣੀ ਤੁਹਾਡੇ ਨਾਲ ਸੁਣਾਵਾਂਗੇ। ਤੇ ਬਾਅਦ ਦੇ ਵਿੱਚ ਆਪਾਂ ਮਾਸਟਰ ਜੀ ਨੂੰ ਸਾਡੇ live ਦੇ ਵਿੱਚ ਅਪਡੇਟ ਕਰਾਂਗੇ। ਤੇ ਤਕਰੀਬਨ ਚਾਰ ਵੱਜ ਚੁੱਕੇ ਨੇ ਤੇ ਸਾਢੇ ਕੁ ਪੰਜ ਤੱਕ ਤੁਹਾਡੇ ਨੂੰ ਜਿਹੜੇ ਕਹਾਣੀਆਂ, ਪੁਰਾਣੀਆਂ ਗੱਲਾਂ ਬਾਤਾਂ ਉਹ ਸ਼ੇਅਰ ਕਰਾਂਗੇ। ਤੇ ਦੋ ਭਰਾ ਆਪਣੇ ਨਾਲ live ਦੇ ਵਿੱਚ ਜੁੜ ਚੁੱਕੇ ਨੇ ਤੇ ਕਮੈਂਟ ਵਗੈਰਾ ਵੀਰੇ ਜਰੂਰ ਕਰੋ ਜਿਹੜੇ ਜਿਹੜੇ ਭਰਾ ਆਪਣੇ ਨਾਲ ਜੁੜੀ ਜਾਂਦੇ, ਤੇ ਆਵਾਜ਼ ਵਗੈਰਾ ਵੀ ਦੱਸੋ ਵੀ ਕਿਵੇਂ ਆ ਰਹੀ ਹੈ, ਸਾਫ਼ ਆ ਰਹੀ ਹੈ ਜਾਂ ਨਹੀਂ ਆ ਰਹੀ ਜਾਂ ਕਿੱਦਾਂ ਕੁੱਦਾਂ ਆ ਰਹੀ ਹੈ ਨਾ, ਜਰੂਰ ਦੱਸਿਓ ਨਾ। ਤੇ ਮਾਹੌਲ ਬਾਈ ਪੰਜਾਬ ਦੇ ਵਿੱਚ ਦਿਨੋਂ ਦਿਨ ਨਸ਼ਿਆਂ ਦਾ ਜਿਹੜਾ ਬਹੁਤ ਜ਼ਿਆਦਾ ਵਾਧਾ ਜਾ ਰਿਹਾ। ਤੇ ਆਹ ਬਠਿੰਡੇ ਦੀ ਰਾਤ ਦੀ ਤੁਹਾਨੂੰ ਇੱਕ ਘਟਨਾ ਦੱਸਦੇ ਹਾਂ ਵੀ ਇੱਕ ਆਪਣੇ ਸਰਕਾਰ ਨੇ ਜਿਹੜੀ ਸਕੀਮ ਚਲਾਈ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ, ਤੇ ਉਹ ਬਾਈ ਝੂਠੀ ਜਿਹੜੀ ਸਾਬਤ ਹੁੰਦੀ ਦਿਖਾਈ ਦੇ ਰਹੀ ਹੈ। ਤੇ ਕੱਲ੍ਹ ਤਕਰੀਬਨ ਨੌ ਕੁ ਵਜੇ ਦਾ ਰਾਤ ਦਾ ਸਮਾਂ ਸੀਗਾ ਤੇ ਇੱਕ ਨੌਜਵਾਨ, ਬਹੁਤ ਹੀ ਵਧੀਆ ਮੁੰਡਾ, ਸਰਦਾਰ ਬੰਦਾ, ਵੀ ਦੇਖਣ ਦੇ ਵਿੱਚ ਇੱਦਾਂ ਲੱਗ ਰਿਹਾ ਸੀ ਵੀ ਕੋਈ ਨਸ਼ਾ ਪੱਤਾ ਵਗੈਰਾ ਨਹੀਂ ਕਰਦਾ, ਤੇ ਓਵਰਡੋਜ਼ ਦੇ ਕਾਰਨ ਜਿਹੜਾ ਨੌਜਵਾਨ ਸੀ ਮੁੰਡਾ, ਤਕਰੀਬਨ ਪੱਚੀ ਕੁ ਸਾਲ ਦੀ ਏਜ ਸੀਗੀ, ਤੇ ਹੱਥ ਦੇ ਵਿੱਚ ਬਾਈ ਉਹਦੇ ਇੰਜੈਕਸ਼ਨ ਲੱਗਿਆ ਹੋਇਆ ਤੇ ਚੌਂਕ ਦੇ ਵਿੱਚ ਡਿੱਗਿਆ ਪਿਆ ਸੀਗਾ। ਤੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਮਾੜਾ ਮੋਟਾ ਯਾਰ ਜ਼ਰੂਰ ਇਹਨਾਂ ਵੱਲ ਧਿਆਨ ਦਿਓ, ਹਾਂ ਨਸ਼ੇੜੀਆਂ ਨੂੰ ਜ਼ਰੂਰ ਫੜੋ ਤੇ ਜਿਹੜੇ ਨਸ਼ੇ ਪੱਤੇ ਹਜੇ ਵੀ ਸਪਲਾਈ ਹੋ ਰਹੇ ਨੇ ਉਹਨਾਂ ਵੱਲ ਵੀ ਬਾਈ ਵੱਧ ਤੋਂ ਵੱਧ ਧਿਆਨ ਦੇਣ, ਹਨਾ। ਤੇ ਬਾਈ ਪੁਲਿਸ ਨੂੰ ਕਾਲ ਕੀਤੀ ਗਈ ਤੇ ਸੰਪਰਕ ਕਰਤਾ ਵੀ ਇਹ ਨਸ਼ਿਆਂ ਦਾ ਬੰਦਾ, ਇਹਨੇ ਕੁਛ ਡੋਜ਼ ਵਗੈਰਾ ਲਾਈ ਹੈ ਤੇ ਤੁਸੀਂ ਚੈੱਕ ਕਰੋ। ਤੇ ਪੁਲਿਸ ਦੇ ਪੀਸੀਆਰ ਦੇ ਜੋ ਮੁਲਾਜ਼ਮ ਹੈ ਉਹ ਦੇਖ ਕੇ ਬਾਗੇ ਵੀ ਕੋਈ ਕਾਰਵਾਈ ਨਹੀਂ ਕੀਤੀ, ਸਹਾਰਾ ਨੂੰ ਕਰਕੇ ਫੋਨ ਚੁਕਾਤਾ, ਸਿਰਿੰਜ ਕੱਢ ਕੇ ਪਾਸੇ ਮਾਰੀ ਤੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਵੀ ਨਹੀਂ ਕੀਤਾ। ਕੋਈ ਪੁੱਛਗਿੱਛ ਹੁੰਦੀ ਤਾਂ ਮੈਨੂੰ ਲੱਗਦਾ ਕੋਈ ਨਾ ਕੋਈ ਸਬੂਤ ਉਹਨਾਂ ਨੂੰ ਹਾਸਲ ਹੋ ਜਾਂਦੇ, ਪਰ ਉਹਨਾਂ ਨੂੰ ਸੋਚਿਆ ਵੀ ਆਪਾਂ ਯਾਰ ਇਹਨਾਂ ਦਾ ਕੀ ਲੈਣਾ ਹੈ, ਇਹਨਾਂ ਦਾ ਨਿੱਤ ਦਾ ਕੰਮ ਹੈ। ਤੇ ਪੰਜਾਬ ਪੁਲਿਸ ਦੇ ਵੀਰਾਂ ਨੂੰ ਬੇਨਤੀ ਹੈ ਵੀ ਜੇ ਕੋਈ ਆਪਣੀ ਵੀਡੀਓ ਵਗੈਰਾ ਦੇਖ ਹੁੰਦਾ ਬਾਈ ਬਣ ਕੇ, ਜੇ ਕੋਈ ਇੱਦਾਂ ਦੀ ਤੁਹਾਨੂੰ ਚੀਜ਼ ਮਿਲਦੀ ਨਾ, ਜ਼ਰੂਰ ਪੁੱਛਗਿੱਛ ਕਰਿਆ ਕਰੋ, ਕਿਉਂਕਿ ਕਿਸੇ ਦਾ ਮਾਂ ਦਾ ਪੁੱਤ ਨਾ ਡਿੱਗਿਆ ਪਿਆ, ਚਲੋ ਗਲਤ ਸੰਗਤ ਦੇ ਵਿੱਚ ਪੈ ਗਿਆ, ਤੇ ਤੁਸੀਂ ਉਹਦਾ ਸੰਪਰਕ ਕਰਕੇ ਜਿਹੜੇ ਬੰਦੇ ਤੋਂ ਇਹੋ ਜਿਹੀਆਂ ਚੀਜ਼ਾਂ ਚਿੱਟਾ ਵਗੈਰਾ ਲੈ ਕੇ ਆਉਂਦਾ ਨਾ, ਤੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਿਆ ਕਰੋ, ਨੱਥ ਪਾਉਣ ਦੀ ਕੋਸ਼ਿਸ਼ ਕਰਿਆ ਕਰੋ। ਨਾ ਚਲੋ ਜੇ ਪਰਚਾ ਵਗੈਰਾ ਨਹੀਂ ਦੇਣਾ ਤੇ ਛਿੱਤਰ ਪਰੇਡ ਜਿਹੜੀ ਉਹਨਾਂ ਦੀ ਜ਼ਰੂਰ ਕਰਿਆ ਕਰੋ ਨਾ, ਤਾਂ ਜੋ ਅੱਗੇ ਤੋਂ ਅੱਗੇ ਵੀ ਇਹ ਨੌਜਵਾਨਾਂ ਨੂੰ ਦੇਖ ਕੇ ਕੋਈ ਹੋਰ ਜਿਹੜਾ ਮਾਹੌਲ ਆ ਉਹ ਨਾ ਵਿਗੜੇ।
ਤੇ ਚਾਲੀ ਜਾਣੇ ਆਪਣੇ ਨਾਲ ਵੀਰ ਭਰਾ ਆਪਣੇ ਜੁੜ ਚੁੱਕੇ ਨੇ ਤੇ ਜਰੂਰ ਬਾਈ ਕਮੈਂਟ ਕਰੋ ਕਿੱਥੋਂ ਕਿੱਥੋਂ ਭਰਾ ਆਪਣੇ ਨਾਲ ਜੁੜੀ ਜਾਂਦੇ ਨੇ। ਤੇ Sdx ਪੰਜਾਬੀ ਚੈਨਲ ਨੂੰ ਵੀਰੇ ਸਬਸਕ੍ਰਾਈਬ ਕਰੀ ਜਾਓ, ਜਿਹੜੇ ਜਿਹੜੇ ਵੀਰ ਜੁੜੀ ਜਾਂਦੇ ਚੈਨਲ ਦੇ ਨਾਲ ਜੁੜੋ ਆਪਣੇ ਨਾਲ। ਤੇ ਵੱਧ ਤੋਂ ਵੱਧ ਵੀਡੀਓ, ਜੇ ਕੋਈ ਕੋਈ ਕੰਮ ਦੀ ਵੀਡੀਓ ਹੁੰਦੀ ਹੈ ਜਾਂ ਕੋਈ ਹੁੰਦੀ ਕਿਸੇ ਨਫਾ ਨੁਕਸਾਨ ਹੁੰਦਾ, ਉਹ ਵੀ ਆਪਣੇ ਨਾਲ ਸਾਂਝੀ ਕਰਿਆ ਕਰੋ ਹਨਾ। ਤੇ ਜੇ ਕਿਸੇ ਵੀਰ ਨਾਲ ਧੱਕਾ ਜ਼ੁਲਮ ਹੁੰਦਾ ਹੈ ਜਾਂ ਕੋਈ ਨਸ਼ੇ ਨਸ਼ੇ ਦਾ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਚੱਲਦਾ ਜਾ ਰਿਹਾ ਨਾ, ਨਸ਼ੇ ਦੇ ਨਸ਼ਿਆਂ ਦੇ ਖਿਲਾਫ ਕਾਰਵਾਈ ਜਿਹੜੀ ਕਰਾਉਣੀ ਕਰਾਉਣੀ ਹੈ। ਜੇ ਕੋਈ ਨਸ਼ੇ ਦਾ ਮੁੱਦਾ ਮਿਲਦਾ ਬਈ ਉਹ ਬੰਦੇ ਦਾ ਨਾਮ ਤੇ ਵੀ ਆਪਾਂ, ਜੇ ਤੁਸੀਂ ਕਿਸੇ ਮੇਰੇ ਵੀਰ ਨੇ ਭਰਾ ਨੇ ਕੋਈ ਪਿੰਡ ਦੇ ਵਿੱਚ ਹੁੰਦਾ ਵੀ ਆਪਾਂ ਨਹੀਂ ਦੱਸਣਾ ਹੁੰਦਾ ਵੀ ਆਪਣਾ ਨਾਂ ਪੈ ਜਾਂਦਾ, ਪਿੰਡ ਦੀ ਦੁਸ਼ਮਣੀ ਪੈ ਜਾਂਦੀ ਨਾ, ਵੀ ਬੰਦਾ ਕਹਿੰਦਾ ਵੀ ਸਾਨੂੰ ਪਿੰਡ ਦੇ ਵਿੱਚ ਡਰ ਹੋ ਜਾਂਦਾ ਨਾ, ਤੇ ਉਹ ਬਾਈ ਉਹ ਬਾਈ ਆਪਣਾ ਜ਼ਰੂਰ ਪਹੁੰਚ ਕਰੋ, ਸੰਪਰਕ ਕਰੋ ਆਪਣੇ ਨਾਲ, ਬੰਦੇ ਦੀ ਵੀਡੀਓ ਕੰਟੈਕਟ ਨੰਬਰ ਭੇਜੋ, ਠੀਕ ਹੈ, ਬਣਾ ਕੇ ਭੇਜ ਦਿਓ ਸਾਨੂੰ, ਅਸੀਂ ਪਾ ਦਾਂਗੇ ਜਾ ਕੇ ਵੀ ਆਹ ਬੰਦੇ ਦੇ ਬਈ ਕਾਰਵਾਈ ਕਰੋ। ਕਿਉਂਕਿ ਬਾਈ ਬਹੁਤ ਦੁੱਖ ਹੁੰਦਾ ਨਾ ਜਦੋਂ ਕਿਸੇ ਦਾ ਧੀ ਪੁੱਤ ਨਸ਼ੇ ਦੇ ਉੱਤੇ ਲੱਗ ਜਾਂਦਾ ਨਾ ਤੇ ਉਹ ਰਸਤੇ ਦੇ ਵਿੱਚ ਡਿੱਗਿਆ ਪਿਆ ਹੁੰਦਾ। ਮੈਂ ਬਹੁਤ ਮੈਂ ਸਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਦੀ ਗੱਲ ਕਰਦਾ ਜਿਹੜੇ ਕਿ ਮੇਰੇ ਨਾਲ ਕਲਾਸ ਦੇ ਵਿੱਚ ਪੜ੍ਹਦੇ ਸੀਗੇ ਤੇ ਮੇਰੇ ਦੋਸਤ ਸੀਗੇ ਨਾ, ਤੇ ਦੋਸਤ ਵੀ ਇੰਨੇ ਜ਼ਿਆਦਾ ਸੀ ਕਿ ਬਹੁਤ ਜ਼ਿਆਦਾ ਦੋਸਤ, ਉਹਨਾਂ ਬਹੁਤ ਵਾਰ ਸਮਝਾਇਆ ਸੀ, ਪਰ ਉਹ ਮਾੜੀ ਸੰਗਤ ਦਾ ਜਿਹੜਾ ਸਾਥ ਉਹਨਾਂ ਨੇ ਬਾਈ ਨਹੀਂ ਛੱਡਿਆ ਨਾ, ਤੇ ਇਸ ਦੁਨੀਆ ਤੋਂ ਉਹ ਜ਼ਿੰਦਗੀ ਦੇ ਉੱਤੋਂ ਬੰਦੇ ਚਲੇ ਗਏ ਨਾ। ਤੇ ਮਾਂ ਪਿਓ ਨੂੰ ਬਾਈ ਪਿੱਛੇ ਰੋਣਾ ਰਹਿ ਗਿਆ, ਬੁੜੇ ਹੱਡ ਆ ਹੁਣ ਉਹ ਕੰਮ ਕਰਦੇ ਆ ਵਿਚਾਰੇ, ਨਾਲੇ ਵੇਲੇ ਨੂੰ ਪਛਤਾਉਂਦੇ ਹਨਾ। ਪਰ ਮਾਂ ਪਿਓ ਦਾ ਬਾਈ ਇਹਦੇ ਵਿੱਚ ਕੋਈ ਕਸੂਰ ਨਹੀਂ ਹੁੰਦਾ। ਚਲੋ ਬੱਚਾ ਆਪਾਂ ਪੜ੍ਹਨ ਲਿਖਣ ਲਾ ਦਿੰਦੇ ਨਾ, ਤੇ ਉਹਨੂੰ ਪੈਸਾ ਟਕਾ ਵੀ ਦੇਣ ਵੀ ਚੱਲ ਯਾਰ ਇੱਕ ਮਾਪਿਆਂ ਦਾ ਇਕੱਲਾ ਇਕੱਲਾ ਮੁੰਡਾ ਵੀ ਆਪਾਂ ਇਹਨਾਂ ਸ਼ੌਂਕ ਨਾਲ ਪੂਰੇ ਕਰਾਂ ਕਰਾਂਗੇ। ਪਰ ਆਪਣੇ ਅੱਜ ਕੱਲ੍ਹ ਦੇ ਯਾਰ ਬੱਚਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਹਨਾ ਵੀ ਜੇ ਬੱਚਿਆਂ ਨੂੰ ਆਪਾਂ ਆਪਣੇ ਮਾਂ ਪਿਓ ਆਪਾਂ ਨੂੰ ਇੱਜ਼ਤ ਮਾਣ ਕਰਕੇ ਆਪਾਂ ਨੂੰ ਪੈਸੇ ਵਗੈਰਾ ਦਿੰਦੇ ਨੇ ਤੇ ਪਰ ਆਪਾਂ ਉਹਦਾ ਗਲਤ ਇਸਤੇਮਾਲ ਵਗੈਰਾ ਕਰਦੇ ਨਾ। ਤੇ ਭਾਈ ਆਪਣੇ ਨਾਲ ਜੁੜ ਚੁੱਕਿਆ ਭਰਾ ਸ਼ਸ਼ੀਸ਼, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ? ਤੇ ਮਨੀਸ਼ਾ ਜੈਨ, ਸਤਿ ਸ਼੍ਰੀ ਅਕਾਲ ਜੀ, ਕਿਆ ਬੋਲ ਰਹੇ ਹੋ ਸਰ? ਅਸੀਂ ਬੋਲ ਰਹੇ ਹਾਂ ਜੀ, ਅਸੀਂ ਆਪਣੇ ਪੰਜਾਬ ਦੇ ਵਿੱਚ ਜਿਹੜਾ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਡਰੱਗਜ਼, ਜੋ ਕਿ ਨੌਜਵਾਨ ਅੱਜ ਕੱਲ੍ਹ ਕੇ ਡਰੱਗਜ਼ ਕੇ ਲੈ ਰਹੇ ਨੇ, ਉਸਕੇ ਲਈ ਬਾਤਚੀਤ ਕਰ ਰਹੇ ਹਾਂ। ਪਰ ਹਿੰਦੀ ਹਿੰਦੀ ਦੇ ਵਿੱਚ ਭਾਸ਼ਾ ਦੇ ਵਿੱਚ ਥੋੜ੍ਹੀ ਆਵਾਜ਼ ਸਾਡਾ ਸਿਸਟਮ ਡਾਊਨ, ਅਸੀਂ ਪੰਜਾਬੀ ਦੇ ਵਿੱਚ ਹੀ ਗੱਲ ਕਰਦੇ ਹਾਂ ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ, ਪੰਜਾਬੀ ਮਾਂ ਬੋਲੀ ਨੂੰ ਅਸੀਂ ਪਿਆਰ ਕਰਦੇ ਹਾਂ ਤੇ ਹਿੰਦੀ ਵੀ ਨੂੰ ਸਤਿਕਾਰ ਕਰਦੇ ਹਾਂ, ਸਾਰੀਆਂ ਭਾਸ਼ਾਵਾਂ ਦਾ ਸਤਿਕਾਰ ਕਰਦੇ ਹਾਂ, ਪਰ ਥੋੜ੍ਹਾ ਜਿਹਾ ਸਾਡਾ ਹੱਥ ਟਾਈਟ ਹੈ ਹਿੰਦੀ ਦੇ ਵਿੱਚ, ਤਾਂ ਕਰਕੇ ਹਿੰਦੀ ਦੇ ਵਿੱਚ ਰਿਪਲਾਈ ਵਗੈਰਾ ਸਾਤੋਂ ਘੱਟ ਆਉਂਦਾ। ਨਾਮ ਤੇ ਆ ਜਾਂਦੇ, ਤੁਹਾਨੂੰ ਰਿਪਲਾਈ ਜ਼ਰੂਰ ਕਰਾਂਗੇ। ਤੇ ਮਨੀਸ਼ਾ ਜੈਨ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ ਜ਼ਰੂਰ ਦੱਸਿਓ, ਲੋਕੇਸ਼ਨ ਵਗੈਰਾ, ਕੀ ਤੁਸੀਂ ਜੌਬ ਵਗੈਰਾ ਕਰਦੇ ਹੋ ਜਾਂ ਕੰਮ ਵਗੈਰਾ ਕਰਦੇ ਹੋ ਨਾ। ਤੇ ਤਰਾਨਵੇਂ ਜਾਣੇ ਆਪਣੇ ਵੀਰ ਭਰਾ ਜੁੜ ਚੁੱਕੇ ਨੇ ਮੇਰੇ ਨਾਲ। ਤੇ ਬਈ ਉਹ ਬੰਦੇ ਕਿਸੇ ਟਾਈਮ ਤੇ ਮੇਰੇ ਨਾਲ ਮੁੰਡੇ ਕੰਮ ਕਰਦੇ ਹੁੰਦੇ ਸੀ, ਆਪਾਂ ਹੁਣ ਉਹਨਾਂ ਦੀ ਕਹਾਣੀ ਤੁਹਾਡੇ ਨਾਲ। ਨਮਸਤੇ ਵਾਚੀ, ਨਮਸਤੇ ਦਾਦਾ ਜੀ, ਨਮਸਤੇ ਨਮਸਤੇ ਦਾਦਾ ਕਹਿ ਲਓ, ਪਾਪਾ ਕਹਿ ਲਓ, ਕੁਛ ਮਰਜ਼ੀ ਕਹਿ ਲਓ ਹਨਾ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜਿਹੜੇ ਮੇਰੇ ਵੀਰ ਭਰਾ ਆਪਣੇ ਨਾਲ ਜੁੜੀ ਜਾਂਦੇ ਨੇ। ਤੇ ਕਿਉਂਕਿ ਬਈ ਹਿੰਦੀ ਦੇ ਭਾਸ਼ਾ ਦੇ ਵਿੱਚ ਮੇਰੇ ਹਿਸਾਬ ਨਾਲ ਜਿਹੜੇ ਦਾਦਾ ਜੀ ਕਹਿੰਦੇ, ਪਤਾ ਨਹੀਂ ਬ੍ਰਦਰ ਨੂੰ ਕਹਿੰਦੇ, ਪਤਾ ਨਹੀਂ ਕੀ ਕਹਿੰਦੇ ਹਨਾ, ਆਪਣੇ ਤਾਂ ਕਈ ਬੰਦੇ ਕੀ ਕਹਿੰਦੇ ਨੇ ਗੁੱਸਾ ਕਰ ਜਾਂਦੇ ਨੇ ਵੀ ਦਾਦਾ ਕਹਿਤਾ ਹਨਾ। ਤੇ ਹੁਣ ਇਹ ਆਪਾਂ ਬਾਈ ਨੇ ਆਪਾਂ ਨੂੰ ਕਮੈਂਟ ਕਰਤਾ, ਆਪਾਂ ਇਹਦੇ ਉੱਤੇ ਤੁਹਾਨੂੰ ਇੱਕ, ਆਪ ਮੇਰੇ ਦਾਦਾ ਜੀ ਲੱਗਤੇ ਹੋ, ਚਲੋ ਠੀਕ ਹੈ ਜੀ, ਦਾਦਾ ਜੀ ਲੱਗਤੇ ਹੋ, ਫਾਦਰ ਜੀ ਲੱਗਤੇ ਹੋ, ਜੋ ਵੀ ਲੱਗਤੇ ਹੋ ਨਾ, ਬਹੁਤ ਵਧੀਆ ਬਾਤ ਹੈ, ਤੁਹਾਨੂੰ ਕਮੈਂਟ ਕਰ ਰਹੇ ਹੋ।
ਠੀਕ ਹੈ, ਠੀਕ ਹੈ ਵੀਰੇ, ਧੰਨਵਾਦ ਆਪਕਾ। ਤੁਸੀਂ ਕਿੱਥੋਂ? ਮੈਂ ਜੀ ਡਿਸਟ੍ਰਿਕਟ ਬਠਿੰਡਾ ਤੋਂ ਬਿਲੋਂਗ ਕਰਦਾ, ਪੰਜਾਬ ਸੇ। ਤੇ ਬਈ ਕੀ ਗੱਲ ਹੋਈ, ਤੇ ਉਹ ਮੁੰਡੇ ਆਪਣੇ ਨਾਲ ਜਦੋਂ ਪੜ੍ਹਦੇ ਸੀਗੇ ਤੇ ਮੈਂ ਆਪੀ ਕਾਫੀ ਵਾਰ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਮੈਂ ਕਿਹਾ ਬਈ ਯਾਰ ਤੁਹਾਡੇ ਇਹ ਨਾ ਕੰਮ ਗਲਤ ਹੈ ਨਾ। ਕਹਿੰਦੇ ਨਹੀਂ ਵੀਰੇ। ਇੱਕ ਮੁੰਡਾ ਤਾਂ ਤੁਹਾਨੂੰ ਮੈਂ ਜਮਾਂ ਬਿਲਕੁਲ ਸੱਚੀ ਸਟੋਰੀ ਸੁਣਾਉਣਾ। ਆਪਕੇ ਬੱਚੇ ਕਿਤਨੇ ਹੈ? ਆਪ ਮੇਰੇ ਬੱਚੇ ਹੋ ਜੋ ਕਮੈਂਟ ਕਰ ਰਹੇ ਹੋ ਬਾਈ, ਠੀਕ ਹੈ। ਤੇ ਉਹ ਕੀ ਗੱਲ ਹੋਈ, ਮੈਂ ਉਹਨੂੰ ਸਮਝਾਉਣ ਦੀ ਬਾਈ ਜਦੋਂ ਕੋਸ਼ਿਸ਼ ਕੀਤੀ, ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਵੀ ਤੁਸੀਂ ਯਾਰ ਇਹ ਗਲਤ ਸੰਗਤ ਦਾ ਨਾ ਕਰੋ। ਇੱਕ ਮੁੰਡਾ ਤਾਂ ਇੰਨਾ ਬਈ ਕੰਮਕਾਰ ਦੇ ਨਾਲ ਵਧੀਆ ਵੀ ਛੋਟਾ ਹੁੰਦਾ ਬਚਪਨ ਤੋਂ ਹੀ ਕੰਮਕਾਰ ਦੇ ਵਿੱਚ ਸਿੱਖਣਾ ਸ਼ੁਰੂ ਕਰਤਾ ਉਹਨੇ। ਤਿੰਨ ਮੁੰਡੇ ਸੀਗੇ ਉਹ, ਤਿੰਨ ਮੁੰਡੇ, ਤਿੰਨੇ ਮੁੰਡੇ ਕੀ ਬਈ ਜਮਾਂ ਸੱਚੀ ਸਟੋਰੀ ਤੁਹਾਨੂੰ ਸਾਂਝੀ ਕਰੂੰਗਾ, ਮੇਰੇ ਪਿੰਡ ਦੀ ਸੱਚੀ ਸਟੋਰੀ ਹੈ। ਤੇ ਨਾਮ ਵਗੈਰਾ ਆਪਾਂ ਸ਼ੋਅ ਨਹੀਂ ਕਰ ਸਕਦੇ, ਕਿਉਂਕਿ ਜੇ ਨਾਮ ਵਗੈਰਾ ਸ਼ੋਅ ਕਰਦੇ ਫਿਰ ਕੁਛ ਤਾਂ ਆਪਣੇ ਗਵਾਂਢੀ ਪਿੰਡ ਦੇ ਘਰਾਂ ਦੇ ਬੰਦੇ ਆ ਨਾ। ਬਈ ਉਹ ਬੰਦਿਆਂ ਨੂੰ ਅਸੀਂ ਇੰਨਾ ਸਮਝਾਇਆ, ਬਹੁਤ ਸਮਝਾਇਆ ਵੀ ਕਿਸੇ ਦਾ ਯਾਰ ਬੱਚਾ ਆਪਣਾ ਨਾ ਵੀ ਕਿਉਂ ਇਸ ਦੁਨੀਆ ਤੋਂ ਨਾ ਚਲਾ ਜਾਵੇ, ਗਲਤ ਸੰਗਤ ਦਾ ਸਾਥ ਨਾ ਦੇਵੇ ਨਾ। ਆਪਣਾ ਦੋਸਤ ਹੁੰਦੇ ਆ, ਆਪਣਾ ਫਰਜ਼ ਇਹੀ ਮੰਨਦਾ ਵੀ ਆਪਾਂ ਉਹਨੂੰ ਚੰਗੀ ਤਰ੍ਹਾਂ ਸਲਾਹ ਚੰਗੀ ਦੇਈਏ। ਹਾਂ, ਇਹ ਨਹੀਂ ਹੁੰਦਾ ਵੀ ਉਹਨੂੰ ਆਪਾਂ ਗਲਤ ਰਸਤੇ ਪਾ ਦਈਏ ਜਾਂ ਉਹਨੂੰ ਵਿਗਾੜੀਏ ਨਾ। ਤੇ ਉਹ ਮੁੰਡਿਆਂ ਨੇ ਬਈ ਤਿੰਨਾਂ ਨੇ ਕੰਮ ਸਿੱਖਣਾ ਸ਼ੁਰੂ ਕਰਤਾ। ਮੈਂ ਉਸ ਉਸ ਸਮੇਂ ਦੇ ਵਿੱਚ ਪੰਜਵੀਂ ਕਲਾਸ ਦੇ ਵਿੱਚ ਪੇਪਰ ਦਿੱਤੇ ਸੀ ਅਸੀਂ, ਤੇ ਮੈਂ ਇੱਕ ਵੋਡਾਫੋਨ ਕੰਪਨੀ ਦੀ ਮਾਰਕੀਟ ਦੇ ਵਿੱਚ ਬਈ ਕੰਮ ਕਰਨ ਲੱਗ ਗਿਆ। ਤੇ ਤਕਰੀਬਨ ਮੇਰੀ ਸੈਲਰੀ ਉਸ ਟਾਈਮ ਦੇ ਵਿੱਚ ਪੰਦਰਾਂ ਸੌ ਰੁਪਈਆ ਸਟਾਰਟ ਹੋਈ ਸੀ, ਤੇ ਬਾਅਦ ਦੇ ਵਿੱਚ ਉਹ ਸੈਲਰੀ ਵੱਧ ਕੇ ਪੈਂਤੀ ਸੌ ਰੁਪਈਆ ਹੋ ਗਈ। ਤੇ ਸਾਡੇ ਪਿੰਡ ਤੋਂ ਅਸੀਂ ਬੱਸ ਦੇ ਉੱਤੇ ਚੜ੍ਹ ਕੇ ਤੇ ਅੱਠ ਕਿਲੋਮੀਟਰ ਤੇ ਸਾਡੀ ਸਿਟੀ ਹੈ, ਤੇ ਉੱਥੇ ਅਸੀਂ ਕੰਮ ਕਰਨ ਕਰਨ ਲਈ ਜਾਂਦੇ ਹੁੰਦੇ ਸੀ। ਤੇ ਬਹੁਤ ਵਧੀਆ, ਬਹੁਤ ਸੋਹਣੇ ਮੁੰਡੇ ਨੌਜਵਾਨ, ਉਦੋਂ ਉਹ ਗਲਤ ਸੰਗਤ ਦਾ ਸਾਥ ਦੇ ਬਿਲਕੁਲ ਨਹੀਂ ਕਰ ਰਹੇ ਸੀ, ਨਹੀਂ ਕੋਈ ਨਸ਼ੇ ਪੱਤੇ ਦੇ ਵਿੱਚ ਵੜੇ ਸੀਗੇ। ਤੇ ਬਾਈ ਸਿਸਟਮ ਕੀ ਹੋਇਆ, ਇੱਕ ਮੁੰਡਾ ਤਾਂ ਕਾਰਾਂ ਦਾ ਕੰਮ ਸਿੱਖਣ ਲੱਗ ਗਿਆ, ਇੱਕ ਉਹਦਾ ਦੋਸਤ ਸੀ ਉਹ ਵੀ ਕਾਰਾਂ ਦਾ ਕੰਮ ਸਿੱਖਣ ਲੱਗਿਆ। ਤੇ ਬਹੁਤ ਵਧੀਆ ਮੁੰਡਿਆਂ ਨੇ ਕੰਮ ਕਾਰਾਂ ਦਾ ਵਗੈਰਾ ਵਧੀਆ ਸਿੱਖਿਆ। ਤੇ ਉਹਨਾਂ ਦੇ ਵਿੱਚੋਂ ਇੱਕ ਮੁੰਡਾ ਬਈ ਮੋਟਰਸਾਈਕਲ ਦਾ ਕੰਮ ਸਿੱਖਣ ਲੱਗ ਗਿਆ। ਤਿੰਨੇ ਮੁੰਡਿਆਂ ਨੇ ਬਹੁਤ ਵਧੀਆ ਕੰਮਕਾਰ ਸਿੱਖਿਆ, ਵਧੀਆ ਆਪਦਾ ਦੁਕਾਨਾਂ ਵਗੈਰਾ ਕਰ ਲਈਆਂ, ਤੇ ਆਪਣੀ ਸੈਲਰੀ ਵੀ ਵੱਧ ਕੇ ਦਸ ਹਜ਼ਾਰ ਬਾਰਾਂ ਹਜ਼ਾਰ ਹੋ ਗਈ ਬਈ। ਫਿਰ ਆਪਾਂ ਟਾਟਾ ਡੋਕੋਮੋ, ਰਿਲਾਇੰਸ ਸਾਰੀਆਂ ਕੰਪਨੀਆਂ ਦੇ ਵਿੱਚ ਅਸੀਂ ਕੰਮਕਾਰ ਕੀਤਾ। ਤੇ ਇਹ ਤੋਂ ਬਾਅਦ ਕੀ ਸਿਸਟਮ ਹੋਇਆ, ਉਹ ਮੁੰਡਿਆਂ ਨੇ ਬਈ ਇੱਕ ਮੁੰਡੇ ਨੇ ਤਾਂ ਬਠਿੰਡੇ ਆਪਣੇ ਹੰਡਿਆਈ, ਰਾਜਾ ਹੰਡਿਆਈ, ਆਪਣੀ ਹੰਡਿਆਈ ਕੰਪਨੀ ਉਹਨਾਂ ਦਾ ਡਿਸਟ੍ਰੀਬਿਊਟਰਸ਼ਿਪ ਕਾਰਾਂ ਦੀ ਕੰਪਨੀ ਵਿੱਚ ਕੰਮ ਕਰਨਾ ਸ਼ੁਰੂ ਕਰਤਾ ਦਸ ਹਜ਼ਾਰ ਰੁਪਏ ਸੈਲਰੀ ਤੇ। ਉਹ ਬੰਦੇ ਨੇ ਤਾਂ ਇੰਨਾ ਬਹੁਤ ਕੰਮ ਕੀਤਾ, ਬਹੁਤ ਤਰੱਕੀਆਂ ਕੀਤੀਆਂ ਵੀ ਇਸ ਟਾਈਮ ਦੇ ਵਿੱਚ ਉਹ ਬੰਦੇ ਦੀ ਬਠਿੰਡਾ ਦੇ ਵਿੱਚ ਬਹੁਤ ਵੱਡੀ ਜਿਹੜੀ ਵਰਕਸ਼ਾਪ ਆਪਣੀ ਖੋਲ੍ਹੀ ਹੋਈ, ਕਿਉਂਕਿ ਸਾਰੇ ਬੰਦੇ ਕੰਮਕਾਰ ਕਰਦੇ ਸੀ ਬਈ। ਉਹ ਬੰਦਾ ਇੰਨਾ ਮਿਹਨਤੀ ਨਿਕਲਿਆ ਵੀ ਛੋਟੇ ਜਿਹੇ ਲੈਵਲ ਤੋਂ ਲੈ ਕੇ ਸਿਰਫ ਦੋ ਚਾਰ ਕਿੱਲਿਆਂ ਦਾ ਮਾਲਕ, ਗਰੀਬ ਘਰ ਦੇ ਉੱਤੋਂ ਛੋਟੇ ਛੋਟੇ ਲੈਵਲ ਤੋਂ ਲੈ ਕੇ ਉੱਚੇ ਲੈਵਲ ਤੱਕ ਵਗ ਗਿਆ। ਅੱਜ ਤਕਰੀਬਨ ਮੇਰੇ ਹਿਸਾਬ ਨਾਲ ਉਹਦੀ ਕਮਾਈ ਹੈ ਜਿਹੜੀ ਡੇਲੀ ਦੀ ਪੰਜ ਸੱਤ ਹਜ਼ਾਰ ਰੁਪਈਆ ਡੇਲੀ ਦੀ ਹੈਗੀ ਹੈ ਨਾ। ਤੇ ਘਰ ਦੇ ਵਿੱਚ ਵਧੀਆ ਹਾਸੀ ਖੁਸ਼ੀ, ਕਿਉਂਕਿ ਬਈ ਜਦੋਂ ਆਪਣੇ ਘਰ ਦੇ ਵਿੱਚ ਕੋਈ ਗਰੀਬੀ ਵਗੈਰਾ ਆਉਂਦੀ ਹੈ ਤਾਂ ਆਪਣੇ ਘਰ 'ਚ ਲੜਾਈਆਂ ਪੜਾਈਆਂ ਪੈਸੇ ਦੇ ਕਾਰਨ ਹੀ ਜ਼ਿਆਦਾ ਰਹਿੰਦੀਆਂ ਨਾ। ਤੇ ਜੇ ਆਪਣੇ ਘਰ ਦੇ ਵਿੱਚ ਆਪਣੇ ਪੈਸਾ ਵਗੈਰਾ ਹੋਊਗਾ ਤਾਂ ਆਪਾਂ ਨੂੰ ਕਿਸੇ ਵੀ ਚੀਜ਼ ਦੀ ਤੋੜ ਨਹੀਂ ਹੁੰਦੀ, ਘਰ ਦੇ ਵਿੱਚ ਕੋਈ ਵੀ ਆਪਣੇ ਕਲੇਸ਼ ਵਗੈਰਾ ਲੜਾਈਆਂ ਵਗੈਰਾ ਨਹੀਂ ਹੁੰਦਾ। ਮੇਨ ਕਾਰਨ ਹੁੰਦਾ ਮਨੀ ਪ੍ਰੋਬਲਮ, ਪੈਸੇ ਦੀ ਪ੍ਰੋਬਲਮ, ਪੈਸੇ ਦੀ ਦਿੱਕਤ ਨਾ। ਪੈਸੇ ਦਿੱਕਤ ਆਏਂ ਆਪਾਂ ਚੀਜ਼ਾਂ ਲੈ ਲੈਣੇ ਕਿਸੇ ਤੋਂ ਜਾ ਕੇ, ਉਹ ਘਰ ਦੇ ਕਹਿੰਦੇ ਵੀ ਤੁਸੀਂ ਐਂ ਕਰਤਾ, ਬਹੁਤ ਕਰਤਾ, ਵੀ ਇੱਧਰ ਦਿਓ ਇੱਧਰ ਦਿਓ ਨਾ, ਉਹਦੇ ਕਾਰਨ ਦਿੱਕਤ ਹੈ, ਘਰ ਦੇ ਵਿੱਚ ਵਿਰੋਧ ਵਗੈਰਾ ਇੱਕ ਦੂਜੇ ਦਾ ਹੋਣ ਲੱਗ ਜਾਂਦਾ ਨਾ। ਤੇ ਮੇਨ ਮੁੱਦਾ ਅੱਜ ਕੱਲ੍ਹ ਤੁਹਾਨੂੰ ਪਤਾ ਪੈਸੇ ਦਾ ਹੀ ਹੈ ਨਾ। ਪੈਸੇ ਜੇ ਬੰਦੇ ਕੋਲ ਚਾਰ ਰੁਪਈਏ ਨਹੀਂ ਹੈਗੇ ਤਾਂ ਉਹ ਕਿਸੇ ਬਈ ਕੰਮ ਕਰਦਾ ਨਹੀਂ ਰਹਿੰਦਾ ਨਾ। ਮਿਹਨਤ ਕਰਨੀ ਜ਼ਰੂਰੀ ਬਣਦੀ ਹੈ। ਤੇ ਬਈ ਦੂਸਰੇ ਮੁੰਡੇ ਨੇ ਕਰ ਲਈ ਮੋਟਰਸਾਈਕਲਾਂ ਦੀ ਦੁਕਾਨ।
ਪਹਿਲਾਂ ਉਹਨੇ ਪਿੰਡ ਦੇ ਵਿੱਚ ਦੁਕਾਨ ਕੀਤੀ, ਉੱਥੇ ਕੰਮਕਾਰ ਬਹੁਤ ਚੰਗਾ ਚੱਲਿਆ। ਫਿਰ ਉਹਨੇ ਬਾਈ ਆਪਣੇ ਨਾਲ ਪਿੰਡ ਹਰਿਆਣਾ ਉੱਥੇ ਕਰ ਲਈ, ਬਹੁਤ ਚੰਗਾ ਕੰਮ ਕੀਤਾ। ਤੇ ਜਿਹੜੇ ਜਿਹੜੇ ਵੀਰ ਭਰਾ ਆਪਣੇ ਨਾਲ ਜੁੜ ਰਹੇ ਨੇ ਬਾਈ, ਕਮੈਂਟ ਦੇ ਵਿੱਚ ਕਮੈਂਟ ਜ਼ਰੂਰ ਕਰੋ ਤੇ Sdx ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਤੇ live ਆਪਾਂ ਜ਼ਿਆਦਾ ਸਮਾਂ ਲੰਮਾ ਨਹੀਂ ਲੈ ਕੇ ਆਂਦੇ, ਘੱਟੋ ਘੱਟ ਵੀਹ ਕੁ ਮਿੰਟਾਂ ਦਾ ਜਿਹੜਾ live ਆਪਾਂ ਅਪਡੇਟ ਕਰਨਾ ਅੱਜ। ਤੇ ਉਹਨੇ ਬਾਈ ਦੁਕਾਨ ਜਦੋਂ ਕਰ ਲਈ, ਦੁਕਾਨ ਦੇ ਉੱਤੇ ਜਾਇਆ ਕਰੇ ਤੇ ਉਹ ਹਰਿਆਣਾ ਸਟੇਟ ਦੇ ਨਾਲ ਕਰਕੇ ਤੇ ਉੱਥੇ ਕੋਈ ਯਾਰੀ ਦੋਸਤੀ ਮੁੰਡਿਆਂ ਨਾਲ ਜ਼ਿਆਦਾ ਪੈ ਗਈ, ਜਿਹੜੇ ਕਿ ਇੱਕ ਨਸ਼ੇ ਕਰਨ ਦੇ ਆਦੀ ਸੀਗੇ ਬਹੁਤ ਜ਼ਿਆਦੇ। ਜਦੋਂ ਦੁਕਾਨ ਤੇ ਆਇਆ ਕਰਨਾ ਸੀ, ਦੁਕਾਨ ਤੇ ਮੋਟਰਸਾਈਕਲ ਦਾ ਕੰਮ ਕੁਮ ਕਰਾਉਣ ਜਾਇਆ ਕਰਕੇ ਵੀ ਮੈਂ ਕਿਹਾ ਵੀਰੇ ਕੰਮ ਕਰਦੇ ਆ ਨਾ, ਤੇ ਉਹ ਸਾਨੂੰ ਕਿਹਾ ਕਰੇ ਵੀ ਮੈਂ ਪੈਸੇ ਨਹੀਂ ਲੈਂਦਾ ਯਾਰ। ਮੈਂ ਕਿਹਾ ਪਤਾ ਕੀ ਗੱਲ ਆ ਵੀਰੇ, ਤੇਰੀ ਦੁਕਾਨਦਾਰੀ ਹੈ ਨਾ, ਚੱਲ ਤੂੰ ਲੋਕਾਂ ਤੋਂ ਵੱਧ ਲੈ, ਤੋਂ ਘੱਟ ਲੈ ਲੈ, ਪਰ ਆਪਦੀ ਜਿਹੜੀ ਮਿਹਨਤ ਹੈ, ਤੇਰਾ ਫਰਜ਼ ਬਣਦਾ, ਤੂੰ ਦੁਕਾਨ ਖੋਲ੍ਹੀ, ਤੂੰ ਪੈਸੇ ਲਾਏ, ਤੂੰ ਪੈਸੇ ਜ਼ਰੂਰ ਲੈ, ਹੈ ਨਾ। ਤੇ ਮੰਨ ਕੇ ਚਲੋ ਪੰਜ ਸੱਤ ਸੌ ਦਾ ਕੰਮ ਹੁੰਦਾ ਸੀ ਵੀ ਸਰ ਢਾਈ ਤਿੰਨ ਸੌ ਰੁਪਇਆ ਅਸੀਂ ਉਹਨੂੰ ਦੇ ਦਿੰਦੇ ਸੀਗੇ ਵੀ ਯਾਰ ਮਿਹਨਤ ਅਗਲੇ ਦੀ ਨਾ, ਮਿਹਨਤ ਕਰਦਾ, ਵੀ ਆਪਾਂ ਕਿਸੇ ਦਾ ਹੱਕ ਆ ਜਿਹੜਾ ਨਹੀਂ ਰੱਖਣਾ ਚਾਹੀਦਾ, ਜਿਹੜਾ ਬੰਦਾ ਮਿਹਨਤ ਕਰਕੇ ਉੱਥੇ ਤੱਕ ਜਾਂਦਾ ਨਾ। ਤੇ ਫਰੀ ਦੇ ਵਿੱਚ ਬਈ ਫਰੀ ਦਾ ਖਾਣਾ ਵੀ ਮਾੜਾ ਹੈ ਤੇ ਫਰੀ ਦਾ ਖਵਾਉਣਾ ਵੀ ਮਾੜਾ ਹੈ। ਤੇ ਬਈ ਉਹ ਬੰਦੇ ਦਾ ਕੰਮਕਾਰ ਪੂਰਾ ਇੱਕ ਨੰਬਰ ਚੱਲ ਪਿਆ, ਤੂਤੀ ਬੋਲਣ ਲੱਗ ਗਈ ਬੰਦੇ ਦੀ, ਚੰਗੇ ਰੁਪਈਏ ਕਮਾਉਣ ਲੱਗ ਗਿਆ। ਤੇ ਉਹਦੇ ਬੰਦੇ ਦੇ ਲਿੰਕ ਗਾਹਾਂ ਦੀ ਗਾਹਾਂ ਗਾਹਾਂ ਦੀ ਵੱਧਦੇ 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 ਕੋਈ ਗੁੰਡਾ ਟਾਈਪ ਗੈਂਗਸਟਰ ਬੰਦਿਆਂ ਦੇ ਨਾਲ ਲਿੰਕ ਹੋ ਗਏ, ਜਿਹੜੇ ਕਿ ਇੱਕ ਨਸ਼ੇ ਪੱਤੇ ਕਰਨ ਦੇ ਆਦੀ ਸੀ। ਤੇ ਉਹ ਬਾਈ ਦੁਕਾਨ ਬੰਦ ਕਰ ਦਿਆ ਕਰੇ ਤੇ ਉਹਨਾਂ ਨਾਲ ਵਗ ਜਾਇਆ ਕਰੇ, ਕਦੇ ਕਿਤੇ ਲੜਾਈ ਤੇ ਕਦੇ ਕਿਤੇ, ਕਦੇ ਕਿਤੇ ਲੜਾਈ ਤੇ। ਤੇ ਇੱਕ ਵਾਰੀ ਕੀ ਹੋਇਆ ਬਾਈ, ਡੱਬ ਵਾਲੀ ਮੰਡੀ ਦੇ ਵਿੱਚ ਬੱਸ ਸਟੈਂਡ ਦੇ ਵਿੱਚ ਕਿਸੇ ਨਾਲ ਉਹਨਾਂ ਦਾ ਰੌਲਾ ਹੋ ਗਿਆ ਤੇ ਉੱਥੇ ਕੋਈ ਟਾਈਮ ਟੂਮ ਬੰਨ੍ਹ ਲਿਆ। ਤੇ ਉੱਥੋਂ ਭਾਈ ਇੱਕ ਮੁੰਡਾ ਸਾਡੇ ਪਿੰਡ ਦਾ ਮੁੰਡੇ ਨੂੰ ਉਹ ਨਾਲ ਲੈ ਗਿਆ ਤੇ ਕਹਿੰਦਾ ਵੀ ਆਪਣਾ ਉੱਥੇ ਐਂ ਕਰਕੇ ਰੌਲਾ ਹੋ ਗਿਆ। ਤੇ ਜਿਹੜੀ ਮੁੰਡੇ ਦੀ ਗੱਡੀ ਸੀ, ਉਹ ਗੱਡੀ ਸਫਾਰੀ ਗੱਡੀ, ਸਫਾਰੀ ਗੱਡੀ ਦਾ ਬਾਈ ਬਹੁਤ ਕਰੇਜ਼ ਸੀ। ਤੇ ਤਲੈਂਬੜ ਤਲੂੰਬੜ ਧਰੇ ਤੇ ਉੱਥੇ ਬਈ ਲੜਾਈ ਕਰਨ ਲਈ ਚਲੇ ਗਏ ਮੁੰਡੇ ਉਹ। ਤੇ ਅਸੀਂ ਉਹ ਮੁੰਡੇ ਨੂੰ ਲੈ ਕੇ ਆਏ ਸੀ, ਸਾਨੂੰ ਤਾਂ ਪਤਾ ਵੀ ਸਾਨੂੰ ਫੋਨ ਕੀਤਾ ਪਿੰਡੋਂ ਵੀ ਜੋ ਆਹ ਮੁੰਡੇ ਨੂੰ ਲੈ ਕੇ ਜਾਓ ਬਈ ਯਾਰ ਇਹਦਾ ਮੋਟਰਸਾਈਕਲ ਪੈਂਚਰ ਹੋ ਗਿਆ, ਸਾਨੂੰ ਝੂਠ ਮਾਰ ਕੇ ਉਹਨਾਂ ਸੱਦਿਆ। ਤੇ ਜਦੋਂ ਅਸੀਂ ਉਹ ਮੁੰਡਾ ਭਾਈ ਉੱਥੇ ਲੜਾਈ ਹੋ ਗਈ ਤੇ ਉਹ ਬੰਦੇ ਜਿਨ੍ਹਾਂ ਨਾਲ ਲੜਾਈ ਹੋਈ ਉਹ ਅੱਗੋਂ ਬਾਹਲੇ ਇਕੱਠੇ ਹੋ ਗਏ। ਤੇ ਉਹ ਤਾਂ ਬਾਈ ਜਿਨ੍ਹਾਂ ਜਿਨ੍ਹਾਂ ਦਾ ਰੌਲਾ ਸੀਗਾ, ਜਿਨ੍ਹਾਂ ਦੀ ਸਪੋਰਟ ਤੇ ਮੁੰਡੇ ਗਏ ਸੀ ਆਪਣੇ ਦੋਸਤ, ਤੇ ਬਈ ਉਹ ਤਾਂ ਭੱਜ ਗਏ, ਕਾਰ ਲੈ ਕੇ ਉਹ ਤਾਂ ਫਰਾਰ ਹੋ ਗਏ ਤੇ ਫਸ ਗਏ ਸਾਡੇ ਪਿੰਡ ਵਾਲੇ। ਤੇ ਸਾਡੇ ਪਿੰਡ ਵਾਲਾ ਮਿਸਤਰੀ ਸਾਹਿਬ ਸੀਗਾ, ਉਹ ਬਾਣਾ ਬੀਜੀ ਹੋ ਗਿਆ। ਤੇ ਜਿਹੜਾ ਸ਼ਰੀਫ ਸ਼ਰਾਬ ਮੁੰਡਾ ਸੀ ਨਾਲ ਲੈ ਕੇ, ਸ਼ਰੀਫ ਤਾਂ ਵੀ ਵੈਸੇ ਕਾਹਦੇ ਨਾਲ ਹੋ ਗਿਆ ਵੀ ਜਦੋਂ ਲੜਾਈ ਹੈ ਤੂੰ ਜਾਣਨਾ ਕਿਉਂ, ਪਹਿਲਾਂ ਤਾਂ ਗਲਤੀ ਉਹਦੀ ਸੀ ਨਾ, ਚਲੋ ਦਾਰੂ ਗੱਪਾ ਪਿਆ ਕੇ ਕਈ ਬੰਦੇ ਨਸ਼ੇ ਪੱਤੇ ਦੇ ਆਦੀ ਹੁੰਦੇ ਆ ਨਾ, ਲਾਲਚ ਚ ਵਗ ਜਾਂਦੇ ਆ। ਤੇ ਬਾਈ ਉਹ ਵਗ ਗਿਆ, ਉਹਨੂੰ ਵੀ ਛੱਡ ਕੇ ਭੱਜ ਗਏ। ਤੇ ਉਹ ਬੰਦੇ ਨੂੰ ਬਾਈ ਉਹ ਤਾਂ ਭੱਜ ਕੇ ਫਰਾਰ, ਤੇ ਉਹ ਬੰਦਾ ਜਿਹਦਾ ਕਸੂਰ ਨਹੀਂ, ਕੋਈ ਬਿਨ ਜਾਣ ਨਹੀਂ ਪਛਾਣ ਨਹੀਂ, ਉਹ ਉਹਨਾਂ ਨਾਲ ਬਾਈ ਧੱਕੇ ਚੜ੍ਹ ਗਿਆ। ਜਦੋਂ ਧੱਕੇ ਚੜ੍ਹ ਗਿਆ ਬਾਈ, ਉਹਨਾਂ ਨੇ ਕੁੱਟ-ਕੁੱਟ ਕੇ ਉਹਦੀ ਰੇਲ ਬਣਾਤੀ ਤੇ ਇੱਥੇ ਲੱਤ ਦੇ ਵਿੱਚ ਇੱਕ ਥੋੜ੍ਹੀ ਮੋਰੀ ਕੱਢਤੀ ਉਹਦੇ, ਕੋਈ ਡਾਂਗ ਵੱਜੀ ਜਾਂ ਕੋਈ ਹਾਦਸਾ ਹੋਇਆ ਨਾ। ਤੇ ਉਹ ਬੰਦਾ ਭਾਈ ਜਦੋਂ ਆਇਆ ਤੇ ਅਸੀਂ ਉਹਨੂੰ ਪੁੱਛਿਆ ਵੀ ਕੀ ਕੀ ਗੱਲਬਾਤ ਹੋ ਗਈ, ਕਹਿੰਦਾ ਵੀ ਇਹ ਸਾਡੇ ਤਾਂ ਮੇਰੇ ਤਾਂ ਯਾਰ ਕਹਿੰਦਾ ਨਾ ਸੱਟ ਵੱਜੀ ਮੋਟਰਸਾਈਕਲ ਤੋਂ। ਮੈਂ ਕਿਹਾ ਯਾਰ ਤੇਰੇ ਸੱਟ ਨਹੀਂ ਵੱਜੀ ਮੋਟਰਸਾਈਕਲ ਤੋਂ, ਡਾਕਟਰ ਕੋਲ ਲੈ ਕੇ, ਡਾਕਟਰ ਕਹਿੰਦਾ ਵੀ ਸੱਟ ਵੱਜਣ ਦਾ ਕਾਰਨ ਤਾਂ ਹੋ ਹੀ ਨਹੀਂ ਸਕਦਾ ਹੈ ਨਾ। ਤੇ ਜਦੋਂ ਅਸੀਂ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਸੱਚੀ ਘਟਨਾ ਸੀ ਵੀ ਐਂ ਕਰਕੇ ਐਂ ਕਰਕੇ ਚੱਕਰ ਹੋ ਗਿਆ। ਮੈਂ ਕਿਹਾ ਯਾਰ ਤੂੰ ਗਰੀਬ ਬੰਦੇ ਨੂੰ ਕਿਉਂ ਫਸਾਤਾ ਹਨਾ। ਤੇ ਉਹ ਬੰਦੇ ਨੇ ਤਾਂ ਭਾਈ ਤੋਬਾ ਕੀਤੀ ਤੋਂ ਬਾਅਦ ਵੀ ਇਹ ਬੰਦੇ ਨਾਲ ਆਪਾਂ ਸਾਥ ਜਿਹੜਾ ਨਹੀਂ ਦੇਣਾ ਹਨਾ, ਬਹੁਤ ਸਮਝਾਇਆ ਵੀ ਤੂੰ ਸੁਧਰ ਜਾਣਾ।
ਬਈ ਬੰਦਾ ਨਹੀਂ ਸੁਧਰਿਆ, ਦਿਨੋਂ ਦਿਨ ਦਿਨੋਂ ਦਿਨ ਉਹਨੂੰ ਤਾਂ ਐਂ ਸੀ ਮੇਰਾ ਉੱਪਰ ਪੌੜੀਆਂ ਚੜ੍ਹ ਜਾਣਾ ਵੀ ਮੇਰਾ ਨਾਮ ਚਮਕੂਗਾ, ਮੈਨੂੰ ਨਾਂ ਨਾਮ ਜ਼ਰੂਰ ਜਾਣਨ ਲੱਗ ਗਏ, ਏਰੀਏ 'ਚ ਮੁੰਡੇ ਦਾ ਨਾਮ ਮਸ਼ਹੂਰ ਹੋ ਗਿਆ। ਪਰ ਬਾਈ ਨਾਮ ਗਲਤ ਕੰਮਾਂ 'ਚ ਮਸ਼ਹੂਰ ਕਰਨ ਨੂੰ ਆਪਾਂ ਚੰਗੇ ਕੰਮਾਂ 'ਚ ਕਰਾਂਗੇ ਤਾਂ ਆਪਾਂ ਨੂੰ ਦੁਨੀਆ ਹਮੇਸ਼ਾ ਯਾਦ ਰੱਖੂਗੀ, ਦੁਨੀਆ ਦੇ ਆਪਾਂ ਅੱਗੇ ਦੀ ਅੱਗੇ ਵਧਾਂਗੇ। ਤੇ ਜੇ ਕੋਈ ਆਪਾਂ ਗਲਤ ਸੰਗਤ ਦੇ ਵਿੱਚ ਰਲ ਕੇ ਆਪਣਾ ਨਾਮ ਰੋਸ਼ਨ ਕਰਾਂਗੇ, ਨਾਮ ਇੱਕ ਵਾਰੀ ਚੱਲ ਜਾਣਾ ਫਿਰ ਜ਼ੀਰੋ ਹੋ ਜਾਂਦਾ, ਜਮਾਂ ਡਾਊਨ ਹੁੰਦਾ ਜਾਂਦਾ। ਤੇ ਉਸੇ ਤਰ੍ਹਾਂ ਬਈ ਮੁੰਡੇ ਨਾਲ ਹੋਇਆ, ਨਸ਼ੇ ਪੱਤੇ ਦਾ ਆਦੀ ਹੋ ਗਿਆ, ਜਿੰਨੇ ਮੋਟਰਸਾਈਕਲ ਦਾ ਸਮਾਨ ਵਗੈਰਾ ਸਾਰਾ ਦੁਕਾਨ ਦੇ ਵਿੱਚ ਵੇਚਤਾ, ਕੰਮ ਕਾਰ ਕਰਨੋਂ ਛੱਡਤਾ, ਦੁਕਾਨ ਬੰਦ ਰਹਿੰਦੀ, ਗਾਹਕ ਆਵੇ ਕਿੱਥੋਂ? ਨਸ਼ੇ ਪੱਤੇ ਕਰਨ ਲੱਗ ਗਏ, ਕਿਸੇ ਦੇ ਇੱਧਰ ਕੰਮ ਤੇ ਬਾਗੇ ਲੈ ਲੈ ਪੰਜ ਸੌ ਸੱਤ ਸੌ ਇਹ ਤੋਂ ਲੈ ਲੈ, ਇਹ ਇਹਦੇ ਥੱਪੜ ਮਾਰੇ, ਇਹਨੂੰ ਲੁੱਟ ਖੋਹ ਕਰ ਲਈ, ਇਹਦਾ ਕਰ ਲਾ। ਆਹ ਸੰਗਤ ਦਾ ਬਈ ਸਾਥ ਉਹ ਮੁੰਡੇ ਦਾ ਦਿਨੋਂ ਦਿਨ ਵੱਧਦਾ ਰਿਹਾ। ਫਿਰ ਉਹ ਬਈ ਉਹ ਸਾਰੀਆਂ ਕਿਤੇ ਦੁਕਾਨਾਂ ਵਗੈਰਾ ਮੁੰਡੇ ਨੇ ਕੀਤੀਆਂ, ਹਮੇਸ਼ਾ ਤਕਰੀਬਨ ਫੇਲ ਹੀ ਹੁੰਦਾ ਰਿਹਾ, ਕਿਉਂਕਿ ਜੇ ਗਲਤ ਕੰਮ ਕਰਾਂ ਗਲਤ ਕੰਮ ਦਾ ਗਲਤ ਨਤੀਜਾ ਹੀ ਹੁੰਦਾ ਨਾ ਵੀਰੇ। ਤੇ ਬਾਈ ਜੀ ਜਦੋਂ ਉਹਨਾਂ ਨੇ ਕੀ ਕੀਤਾ, ਅੱਗੇ ਦੇ ਅੱਗੇ ਸਿਸਟਮ ਜਦੋਂ ਵੱਧਦਾ ਗਿਆ ਤਾਂ ਹੌਲੀ ਹੌਲੀ ਉਹ ਪੂਰਾ ਨਸ਼ੇ ਦੇ ਵਿੱਚ ਡੁੱਬ ਚੁੱਕਿਆ ਸੀਗਾ। ਜਦੋਂ ਨਸ਼ੇ ਦੇ ਵਿੱਚ ਡੁੱਬਣ ਦੇ ਕਾਰਨ ਬਈ ਉਹ ਇੱਕ ਦਿਨ ਐਸਾ ਦਿਨ ਆਇਆ ਬੰਦੇ ਦਾ ਵੀ ਉਹਨੂੰ ਬਹੁਤ ਸਮਝਾਇਆ, ਘਰਦਿਆਂ ਨੇ ਦਾਖਲ ਦੂਖਲ ਕਰਾਇਆ ਵੀ ਭਾਈ ਤੂੰ ਦਾਖਲ ਹੋ ਜਾ ਜਾਂ ਤੇਰਾ ਹਨਾ, ਤੇ ਬਿਲਕੁਲ ਉਹ ਨਸ਼ਾ ਵਗੈਰਾ ਛੱਡ ਵੀ ਚੁੱਕਿਆ ਸੀਗਾ। ਪਰ ਪਰਮਾਤਮਾ ਨੂੰ ਜਿਹੜਾ ਨਾਮ ਮਨਜ਼ੂਰ ਸੀ ਤੇ ਬਾਈ ਇੱਕ ਦਿਨ ਉਹ ਘਰੇ ਸੁੱਤਾ ਪਿਆ ਸੀ, ਸੁਬਾਹ ਛੇ ਵਜੇ ਜਦੋਂ ਘਰਦਿਆਂ ਨੇ ਚਾਹ ਫੜਾਉਣ ਗਏ ਉਠਾਇਆ, ਉਹ ਬੰਦਾ ਬਾਈ ਨਹੀਂ ਰਿਹਾ ਦੁਨੀਆ ਦੇ ਉੱਤੇ। ਕਿਉਂ ਨਹੀਂ ਰਿਹਾ ਬਈ? ਕਿਉਂਕਿ ਉਹ ਨਸ਼ੇ ਪੱਤੇ ਦਾ ਆਦੀ ਸੀ। ਤੇ ਨਸ਼ਾ ਪੱਤਾ ਜਿਹੜਾ ਪੰਜਾਬ ਦਾ ਹੁਣ ਜਿਹੜਾ ਮੇਨ ਮੁੱਦਾ ਜਿਹੜਾ ਪੰਜਾਬ ਦੇ ਵਿੱਚ ਬਾਈ ਬਣਿਆ ਪਿਆ, ਤੇ ਇਹਨਾਂ ਦੇ ਕਈ ਘਰਾਂ ਦੇ ਵਿੱਚ ਜਿਹੜੇ ਚਿਰਾਗ ਹੈ ਬੁਝਾ ਤੇ। ਤੇ ਜਿੰਨੇ ਵੀ ਵੀਰਾਂ ਨੂੰ ਵੀਰਾਂ ਨੂੰ ਬੇਨਤੀ ਰਿਕੁਐਸਟ ਆ ਵੀ ਜਿੱਥੇ ਵੀ ਤੁਹਾਨੂੰ ਕੋਈ ਨਸ਼ੇ ਪੱਤਾ ਕਰਨ ਵਾਲਾ ਬੰਦਾ ਮਿਲਦਾ ਹੈ, ਪਹਿਲਾਂ ਤਾਂ ਬਾਈ ਵੀਡੀਓ ਬਣਾਇਆ ਕਰੋ, ਜੇ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਵੀ ਉਹਨਾਂ ਦੀ ਵੀਡੀਓ ਜ਼ਰੂਰ ਬਣਾ ਕੇ ਤੁਸੀਂ ਵਾਇਰਲ ਕਰ ਦਿਆ ਕਰੋ ਹਨਾ, ਕੋਈ ਨਾ ਕੋਈ ਤਾਂ ਕਾਰਵਾਈ ਜਿਹੜੀ ਹੋਊ ਹੋਊਗੀ। ਤੇ ਸਾਰੇ ਮੇਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣੇ ਚੈਨਲ ਦੇ ਉੱਤੇ ਜੁੜਦੇ ਨੇ Sdx ਪੰਜਾਬੀ ਤੇ। ਆਲ ਮੂਵੀ ਵੀ ਤੂੰ ਨਸ਼ਾ ਕਿਉਂ ਨਹੀਂ ਛੱਡਦਾ? ਤੁਸੀਂ ਵੀਰੇ ਮੈਨੂੰ ਦੇਖ ਜਾਂਦੇ ਘਰੇ ਹਨਾ, ਐਵੇਂ ਗਲਤ ਕਮੈਂਟ ਬਾਜ਼ੀਆਂ ਕਰਦੇ ਹਨ, ਕੋਈ ਫਾਇਦਾ ਨਹੀਂ ਹੁੰਦਾ ਇਹ ਕੰਮਾਂ 'ਚ ਨਾ। ਜੇ ਤੁਹਾਡੇ ਵਰਗਿਆਂ ਦੋ ਚਾਰ ਚਵਲਾਂ ਇੱਥੇ ਆਏ ਨੇ ਕੋਈ ਚੱਕਰ ਨਹੀਂ, ਸਾਨੂੰ ਕੋਈ ਪਰਵਾਹ ਨਹੀਂ ਹੈ ਨਾ ਤੁਹਾਡੇ ਵਰਗੇ ਟੈਂਪੂਆਂ ਦੀ। ਤੇ ਇਹੋ ਜਿਹੇ ਅਮਲੀ ਵੀਰ ਆਪਣੇ ਨਾਲ ਕਈ ਵਾਰੀ ਜੁੜ ਵੀ ਜਾਂਦੇ ਨੇ, ਤੇ ਇਹਨਾਂ ਦੇ ਕਮੈਂਟਾਂ ਦਾ ਰਿਪਲਾਈ ਤਾਂ ਆਪਾਂ ਨਹੀਂ ਦੇਣੇ ਸੀ, ਪਰ ਥੋੜ੍ਹੇ ਕਮੈਂਟ ਇਹ ਬੇਕਾਰ ਬਦਤਮੀਜ਼ ਲੋਕ ਇਨਸਾਨ ਆ ਜਾਂਦੇ ਆ। ਤੇ ਹੋਰ ਬਾਈ ਗੱਲਾਂ ਬਾਤਾਂ ਕਰਦੇ ਨੇ। ਤੇ ਬਾਈ ਤੇਰੀ ਲੋਕੇਸ਼ਨ ਭੇਜ ਦੀ, ਐਡਰੈਸ ਨੰਬਰ ਭੇਜ ਦੀ, ਮੇਰਾ ਨੰਬਰ ਤੂੰ ਨੋਟ ਕਰ ਲਾ, double nine six five two four one triple zero. ਇੱਕ ਵਾਰੀ ਮੇਰੇ ਨੰਬਰ 'ਤੇ ਕਾਲ ਮਾਰ ਦੇ, ਤੈਨੂੰ ਅਸੀਂ ਦੱਸ ਦਾਂਗੇ ਵੀ ਨਸ਼ੇ ਕੌਣ ਕਰਦਾ ਤੇ ਕੀ ਕਰਦਾ ਹੁੰਦਾ ਨਾ। ਤੇ ਸਾਰੇ ਮੇਰੇ ਵੀਰਾਂ ਨੂੰ ਪਿਆਰ ਨਾਲ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਜਿਹੜੇ ਤੇ live ਹੋਏ ਆ ਗੱਲਾਂ ਬਾਤਾਂ ਦੇ ਵਿੱਚ ਸੱਚ ਦਾ ਇਨਾਮ, ਸੱਚ ਦਾ ਇਨਾਮ ਕਰਦਾ ਬਾਈ, ਗੁੱਸੇ ਦੀ ਗੱਲ ਨਹੀਂ ਹੁੰਦੀ, ਕਮੈਂਟ ਤੂੰ ਮਾੜਾ ਮੋਟਾ ਦੇਖ ਕੇ ਕਰੀਦਾ ਹੁੰਦਾ ਨਾ। ਜੇ ਕੋਈ ਬੰਦਾ ਕੋਈ ਸਹੀ ਕਿਸੇ ਨੂੰ ਰਾਏ ਦੇ ਰਿਹਾ, ਉਹਦੀ ਤੂੰ ਆਈਡੀ ਤੇ ਗਲਤ ਕਮੈਂਟ ਕਰਦਾ ਨਾ, ਇਹ ਕਾਹਦੀ ਵਾਲੀ ਗੱਲ ਹੋ ਗਈ? ਫਿਰ ਤੇਰੀ ਆਈਡੀ ਜਾਅਲੀ ਹੈ। ਜਾਂ ਤਾਂ ਤੂੰ ਆਪਦੀ ਰੀਲ ਨਾਲ ਆਈਡੀ ਤੋਂ ਕਰ, ਠੀਕ ਹੈ। ਨੰਬਰ ਨੋਟ ਕਰ ਮੇਰਾ, double nine six five two four one triple zero. ਤੂੰ ਮੇਰੇ ਨੰਬਰ ਤੇ ਇੱਕ ਵਾਰੀ ਮਿਸ ਕਾਲ ਮਾਰ, ਠੀਕ ਹੈ। ਆਪਾਂ ਮਜ਼ਾਕ ਹੀ ਕਰ ਲਾਂਗੇ ਦੋਨੇ ਭਰਾ ਫਿਰ। ਪਤਾ ਗੱਲ ਹੈ, ਕਮੈਂਟਾਂ ਦੇ ਵਿੱਚ ਮਜ਼ਾਕ ਨਹੀਂ ਹੁੰਦੇ, ਫੋਨਾਂ ਦੇ ਉੱਤੇ ਕਰ ਲਾ ਜਾਂ ਲੋਕੇਸ਼ਨ ਦੱਸ ਦੀ ਰਹੀ ਹੈ ਨਾ ਕਿੱਥੋਂ ਦਾ ਹੈਗਾ ਤੂੰ ਕਿੱਥੋਂ ਦਾ, ਉੱਥੇ ਆਪਾਂ ਮਜ਼ਾਕ ਕਰ ਲਾਂਗੇ ਇੱਕ ਦੂਜੇ ਨਾਲ ਨਾ। ਤੇ ਗਲਤ ਕਮੈਂਟ ਬਾਜੀ ਨਾ ਮੇਰਾ ਭਰਾ ਕਰ ਤੇ ਨਾ ਕਿਸੇ ਨੂੰ ਬੁਲਾ ਹਨਾ।
ਤੇ ਜੇ ਕੋਈ ਗੁੱਸਾ ਲੱਗਿਆ ਹੋਇਆ ਤਾਂ ਮੇਰੇ ਵੱਲੋਂ ਵੀਰੇ ਤੈਨੂੰ ਸੌਰੀ, ਠੀਕ ਹੈ। ਪਰ ਇਹੋ ਜਿਹੇ ਕਮੈਂਟ ਬਾਈ ਯਾਰ ਨਾ ਕਰਿਆ ਕਰੋ, ਹਨਾ। ਤੇ ਧੰਨਵਾਦ ਤੇਰਾ ਜਿਹੜੇ ਤੂੰ ਕਮੈਂਟ ਵੀ ਆਪਣੇ ਕੋਲੇ ਆ ਕੇ ਕੀਤੇ, ਤੇ ਫਿਰ ਵੀ ਤੇ ਮੇਰੇ ਵੱਲੋਂ ਸੌਰੀ, ਕੋਈ ਗੱਲ ਨਹੀਂ, ਮੈਨੂੰ ਤੂੰ ਗਲਤ ਕਮੈਂਟ ਕਰਦਾ ਤਾਂ ਵੀ ਮੇਰੇ ਵੱਲੋਂ ਸੌਰੀ ਭਰਾ, ਤੈਨੂੰ ਕੋਈ ਚੱਕਰ ਨਹੀਂ, ਹਨਾ। ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ ਨਾ। ਤੇ ਹੁਣ ਤੁਹਾਨੂੰ ਆਪਾਂ ਸੁਣਾ ਰਹੇ ਹਾਂ ਵੀਰੇ ਸੱਚ ਦਾ ਇਨਾਮ। ਇਹ ਛੋਟੀ ਕਹਾਣੀ ਹੈ, ਅੱਜ ਹੀ ਮੈਂ ਡਾਊਨਲੋਡ ਕੀਤੀ ਸੀ, ਮੈਂ ਥੋੜ੍ਹੀ ਜਿਹੀ ਭਰਾਵਾਂ ਨਾਲ ਸਾਂਝੀ ਕੀਤੀ ਜਾਵੇ ਨਾ। ਤੇ ਫਿਰ ਆਪਣੇ ਫਾਦਰ ਸਾਹਿਬ ਮਾਸਟਰ ਰਣਧੀਰ ਸਿੰਘ ਜੀ ਆਪਾਂ live ਕਰਾਂਗੇ, ਘੰਟਾ ਡੇਢ ਘੰਟੇ ਦਾ live ਹੈ, ਤੇ ਵੱਧ ਤੋਂ ਵੱਧ ਜੁੜ ਜਾਓ। ਬਸ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਤੁਹਾਡੇ ਨਾਲ ਆਪਾਂ live ਜਿਹੜਾ ਉਹ ਕਰਨ ਜਾ ਰਹੇ ਹਾਂ। ਤੇ ਜਿਹੜੇ ਜਿਹੜੇ ਮੇਰੇ ਵੀਰ ਭਰਾ ਜੁੜੀ ਜਾਂਦੇ ਆ Sdx ਪੰਜਾਬੀ ਚੈਨਲ ਨੂੰ ਬਈ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਣੇ ਨਾਲ ਭਰਾ ਵੱਧ ਤੋਂ ਵੱਧ ਜੁੜਦੇ ਰਹਿਣ। ਤੇ ਨਸ਼ੇ ਪੱਤਿਆਂ ਵਾਲੇ ਖਿਲਾਫ ਵੀ ਆਪਾਂ ਆਵਾਜ਼ ਉਠਾਉਣੀ ਹੈ ਪੂਰੀ ਦੱਬ ਕੇ, ਤੇ ਜਾਂ ਕਿਸੇ ਨਾਲ ਕੋਈ ਧੱਕਾ ਕਰਦਾ ਹੈ ਜਾਂ ਕੋਈ ਗਲਤ ਕਮੈਂਟਬਾਜ਼ੀ ਕਰਦਾ ਜਾਂ ਕੋਈ ਗਲਤ ਵੀਡੀਓ ਅਪਡੇਟ ਕਰਦਾ, ਹਨਾ, ਤੇ ਉਹਨਾਂ ਦੀ ਬਾਈ ਆਪਾਂ ਬਣਾਉਣੀ ਹੈ ਰੇਲ। ਜੇ ਕੋਈ ਬੰਦਾ, ਜੇ ਬੰਦੇ ਨੂੰ ਕੋਈ ਐਦਾਂ ਵੀ ਹੁੰਦਾ ਵੀ ਮੈਂ ਪਤਾ ਨਹੀਂ ਕਿੱਡਾ ਕਹਾਂ, ਤਾਂ ਉਹ ਬਾਈ ਕੰਟੈਕਟ live ਦੇ ਵਿੱਚ ਨੰਬਰ ਆਪਦਾ ਪਾ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਹਨਾ। ਬਈ ਇੱਕ ਪਿੰਡ ਦੇ ਪੁਰਾਣੇ ਸਮੇਂ ਦੀ ਗੱਲ ਹੈ। ਬਲਵਿੰਦਰ ਸਿੰਘ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ, ਹਨਾ। ਦਿਲਬਾਗ ਸਿੰਘ ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ। ਤੇ ਇੱਕ ਪਿੰਡ ਦੇ ਵਿੱਚ ਬਈ ਇੱਕ ਗਰੀਬ ਲੜਕਾ ਰਹਿੰਦਾ ਸੀਗਾ ਤੇ ਉਹਦਾ ਨਾਂ ਸੀਗਾ ਕਰਮਜੀਤ। ਵੀ ਕਰਮਜੀਤ ਜਿਹੜਾ ਨਾਮ ਆਪਾਂ ਫੇਕ ਦੱਸ ਰਹੇ ਹਾਂ, ਵੀ ਓਰੀਜਨਲ ਨਾਮ ਆਪਾਂ ਕਿਸੇ ਦਾ ਨਹੀਂ ਲੈ ਸਕਦੇ ਨਾ, ਵੀ ਫੇਕ ਨਾਮ ਆ, ਸਿੱਧਾ ਸਾਫ਼ ਸੁਥਰੀ ਗੱਲ ਦੱਸ ਰਿਹਾ ਮੈਂ ਤੁਹਾਨੂੰ। ਤੇ ਬਈ ਉਹ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਉਹ ਘਰੋਂ ਗਰੀਬ ਸੀਗਾ, ਤੇ ਉਹਦੇ ਜਿਹੜੇ ਮਾਤਾ ਪਿਤਾ ਸੀ ਉਹ ਦੋ ਚਾਰ ਕਿੱਲਿਆਂ ਦੇ ਮਾਲਕ ਸੀ ਤੇ ਘਰ ਦੇ ਵਿੱਚ ਖੇਤੀਬਾੜੀ ਕਰਦੇ ਹੁੰਦੇ ਸੀ। ਤੇ ਉਹ ਸਕੂਲ ਦੇ ਨਾਲ ਜਾਂਦਾ ਜਾਂਦਾ ਵੀ ਆਪਦੇ ਮਾਂ ਪਿਓ ਦੇ ਨਾਲ ਜਿਹੜਾ ਕੰਮਕਾਰ ਕਰਾਉਂਦਾ ਸੀ। ਤੇ ਬਾਈ ਇੱਕ ਦਿਨ ਉਹ ਨਾ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ ਤੇ ਉਹ ਸਕੂਲ ਦੇ ਵਿੱਚੋਂ ਘਰੋਂ ਜਦੋਂ ਸਕੂਲ ਜਾਂਦਾ, ਸਕੂਲੋਂ ਆਉਂਦਾ ਤੇ ਰਸਤੇ ਦੇ ਵਿੱਚ ਬਈ ਉਹਨੂੰ ਇੱਕ ਗੱਟੇ ਦਾ ਬਣਿਆ ਹੋਇਆ ਝੋਲਾ ਮਿਲ ਗਿਆ ਤੇ ਝੋਲੇ ਦੇ ਵਿੱਚ ਬਈ ਕਾਫੀ ਪੈਸੇ ਸਨ। ਤਾਂ ਉਹ ਬਈ ਲੜਕੇ ਨੇ ਪੈਸੇ ਜਿਹੜੇ ਚੱਕ ਲਏ। ਜਦੋਂ ਚੱਕ ਲਏ ਉਹਨੇ ਪੈਸੇ ਤੇ ਉਹਦੇ ਮਨ ਦੇ ਵਿੱਚ ਲਾਲਚ ਆਇਆ ਵੀ ਇਹ ਆਪਾਂ ਕੀ ਕਰੀਏ, ਪੈਸੇ ਆਪਾਂ ਘਰੇ ਲੈ ਜਾਂਗੇ, ਵੀ ਆਪਣਾ ਮਾਂ ਪਿਓ ਜਿਹੜਾ ਇੰਨਾ ਗਰੀਬ ਆ, ਹਨਾ, ਵੀ ਆਪਾਂ ਖੇਤੀਬਾੜੀ ਨਾਲ ਜੁੜਿਆ ਹੋਇਆ, ਤਾਂ ਆਪਾਂ ਆਪਦੀ ਸਾਰੀ ਗਰੀਬੀ ਕਰਜ਼ਾ ਵਗੈਰਾ ਲਾਹ ਕੇ ਆਪਾਂ ਅਮੀਰ ਹੋ ਜਾਂਗੇ। ਤੇ ਰਸਤੇ ਦੇ ਵਿੱਚ ਤੁਰਿਆ ਆਉਂਦਾ ਤੁਰਿਆ ਆਉਂਦਾ ਤੇ ਗਾਹਾਂ ਇੱਕ ਭਾਈ ਉਹਨੂੰ ਨੌਜਵਾਨ ਟੱਕਰਦਾ ਪਿੰਡ ਦੇ ਵਿੱਚ। ਉਹ ਕਹਿੰਦਾ ਵੀ ਤੂੰ ਤਾਂ ਯਾਰ ਸਕੂਲ ਗਿਆ ਸੀ, ਪਰ ਆਹ ਝੋਲਾ ਕਿਵੇਂ ਲਈ ਜਾਂਦਾ? ਪਰ ਉਹਨੇ ਉਹਦੇ ਮਨ ਦੇ ਵਿੱਚ ਲਾਲਚ ਆਇਆ ਤੇ ਉਹਨੇ ਛੁਪਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਨਹੀਂ ਕਹਿੰਦਾ ਇਹ ਤਾਂ ਅੱਜ ਮੈਂ ਮੇਰੀਆਂ ਕਿਤਾਬਾਂ ਸੀਗੀਆਂ ਮਿਲਣੀਆਂ ਸਰਕਾਰੀ ਸਕੂਲ 'ਚ, ਮੈਂ ਉਹ ਲੈ ਕੇ ਆਉਣੀਆਂ ਸੀਗੀਆਂ। ਉਹਨੂੰ ਇੰਨਾ ਕਹਿੰਦਾ ਹੋਇਆ ਉਹ ਅੱਗੇ ਵੱਧ ਜਾਂਦਾ। ਜਦੋਂ ਉਹ ਅੱਗੇ ਵੱਧ ਜਾਂਦਾ ਤਾਂ ਫਿਰ ਉਹਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਆਪਾਂ ਹੱਕ ਸੱਚ ਦੀ ਕਮਾਈ ਹੈ ਜਿਹੜੀ ਆਪਾਂ ਨੂੰ ਉਹੀ ਰਾਸ ਆਊ, ਉਹੀ ਵਾਹਿਗੁਰੂ ਨੇ ਦਿੱਤੀ ਆਪਾਂ ਨੂੰ, ਉਹੀ ਆਪਾਂ ਕਰਨੀ ਹੈ ਨਾ। ਤੇ ਫਿਰ ਬਈ ਉਹਦੇ ਮਨ ਦੇ ਵਿੱਚ ਆਉਂਦਾ ਤੇ ਉਹ ਆਪਣੇ ਘਰੇ ਉਹ ਪੈਸੇ ਲੈ ਕੇ ਚਲਾ ਜਾਂਦਾ ਤੇ ਆਪਦੇ ਪਿਓ ਨਾਲ ਜਿਹੜੀ ਗੱਲਬਾਤ ਉਹ ਸਾਂਝੀ ਕਰਦਾ। ਜਦੋਂ ਪਿਓ ਨੂੰ ਗੱਲਬਾਤ ਕਰਦਾ, ਉਹ ਉਹਦਾ ਪਿਓ ਕਹਿੰਦਾ ਵੀ ਆਪਾਂ ਨੂੰ ਜਿਹੜੇ ਪਰਮਾਤਮਾ ਨੇ ਰੋਟੀ ਦਿੱਤੀ ਹੈ ਨਾ, ਵੀ ਦੋ ਚਾਰ ਕਿੱਲੇ ਆਪਣੇ ਕੋਲ ਵਾਹਣ, ਇਹ ਪਰਮਾਤਮਾ ਦੀ ਦੇਣ ਹੈ। ਜੇ ਅੱਜ ਆਪਾਂ ਨੂੰ ਇਹ ਪੈਸਾ ਆਪਾਂ ਰੱਖ ਲਿਆ, ਆਪਾਂ ਅਮੀਰ ਹੋ ਜਾਂਗੇ। ਬੰਦੇ ਦੀ ਸੋਚ ਦੇਖੋ ਬਈ, ਜਮਾਂ ਸੱਚੀ ਕਹਾਣੀ ਹੈ, ਸਾਡੇ ਪਿੰਡ ਨਾਲ ਲੱਗਦਾ ਪਿੰਡ ਆ ਉੱਥੋਂ ਦੀ ਹੈ।
ਤੇ ਬੰਦੇ ਨੇ ਕੀਤਾ ਵੀ ਵੀ ਇਹ ਆਪਾਂ ਪੈਸੇ ਜਿਹੜੇ ਨਹੀਂ ਰੱਖਣੇ ਹਨਾ। ਤੇ ਪੈਸੇ ਵੀ ਉਹਨਾਂ ਨੇ ਦੋਨੇ ਘਰਾਂ ਨੇ ਰਾਏ ਕੀਤੀ ਤੇ ਦੂਸਰੇ ਦਿਨ ਸੁਬਾਹ ਵੀ ਉਹ ਸਰਪੰਚ ਦੇ ਕੋਲੇ ਚਲੇ ਜਾਂਦੇ ਆ ਪੈਸੇ ਲੈ ਕੇ, ਤੇ ਉਹ ਪੈਸੇ ਬਈ ਉਹ ਸਰਪੰਚ ਨੂੰ ਦੇ ਦਿੰਦੇ ਆ। ਤੇ ਜਦੋਂ ਉਹਨਾਂ ਨੇ ਕੋਈ ਆਪਣੇ ਅਨਾਊਂਸਮੈਂਟ ਵਗੈਰਾ ਹੁੰਦੇ ਗੁਰਦੁਆਰੇ, ਥਾਣੇ 'ਚ ਪੁਲਿਸ ਵੈਰੀਫਿਕੇਸ਼ਨ ਹੁੰਦੀ ਹੈ ਨਾ, ਤੇ ਉੱਥੇ ਦੱਸਿਆ ਜਾਂਦਾ ਤਾਂ ਬਈ ਉਹ ਬੰਦੇ ਦੇ ਪੈਸੇ ਸੀ ਜਿਹੜੇ ਉਹ ਆਪਣੇ ਹਰਿਆਣਾ ਸਟੇਟ ਦੇ ਵਿੱਚ ਇੱਕ ਪਿੰਡ ਪੈਂਦਾ, ਉੱਥੋਂ ਦੇ ਬੰਦੇ ਦੇ ਪੈਸੇ ਸੀਗੇ ਤੇ ਵਿੱਚ ਇੱਕ ਪਰਸ ਸੀ, ਇੱਕ ਕਾਪੀ ਸੀ ਬੈਂਕ ਦੀ। ਤਾਂ ਉਹਨੂੰ ਬੁਲਾ ਕੇ ਬਈ ਪੈਸੇ ਦਿੱਤੇ ਜਾਂਦੇ ਆ। ਤੇ ਹੁਣ ਤੁਹਾਨੂੰ ਮੈਂ ਦੱਸ ਦਿੰਦਾ ਕਿ ਆਪਾਂ ਨੂੰ ਚੀਜ਼ ਇੱਥੇ ਆ ਜਾਂਦੀ ਹੈ, ਆਪਾਂ ਨੂੰ ਆਪਾਂ ਨੂੰ ਚੀਜ਼ ਇੱਥੇ ਆ ਜਾਂਦੀ, ਆਪਾਂ ਬਾਈ ਉਹਦੇ ਨਾਲ ਆਪਾਂ ਫਾਇਦਾ ਖੱਟਦੇ ਨੇ, ਅਮੀਰ ਹੋ ਜਾਂਦੇ। ਕੋਈ ਛੋਟੀਆਂ ਚੀਜ਼ਾਂ ਲਾ ਲਓ, ਮੋਬਾਇਲ ਹੈ, ਘੜੀ ਹੈ ਜਾਂ ਸੋਨੇ ਦੀ ਮੁੰਦਰੀ ਹੈਗੀ ਨਾ। ਤੇ ਉਹ ਬਾਈ ਨੇ ਯਾਰ ਇੰਨਾ ਸੋਚਿਆ ਵੀ ਉਹਦਾ ਭਲਾ ਸੋਚਿਆ। ਤੇ ਉਹ ਸਿਸਟਮ ਕੀ ਹੋਇਆ ਜਦੋਂ ਤਾਂ ਉਹਨਾਂ ਨੂੰ ਬੁਲਾਇਆ ਗਿਆ ਜਦੋਂ, ਉਹ ਇੱਕ ਆਪਣੇ ਖੇਤੀਬਾੜੀ ਨਾਲ ਰਿਲੇਟਡ ਕਿਸਾਨ ਵੀਰ ਦੇ ਪੈਸੇ ਸੀਗੇ, ਜਿਹੜੇ ਕਿ ਇੱਕ ਬੈਂਕ ਦੇ ਵਿੱਚ ਲਿਮਟ ਸੀ, ਲਿਮਟ ਲੋਨ ਚੱਕ ਕੇ ਤੇ ਉਹ ਪੈਸੇ ਲੈ ਕੇ ਆ ਰਿਹਾ ਸੀਗਾ। ਤੇ ਪੈਸੇ ਬਾਈ ਕਿਹਦੇ ਲਈ ਵਰਤਣੇ ਸੀ? ਪੈਸੇ ਉਹਦੇ ਘਰ ਦੇ ਵਿੱਚ ਦੋ ਕੁੜੀਆਂ ਸੀ, ਉਹਨਾਂ ਦੀ ਮੈਰਿਜ ਲਈ ਉਹਨੇ ਪੈਸੇ ਲੈ ਕੇ ਆਂਦੇ ਸੀ ਲਿਮਟ ਦੇ। ਤੇ ਜੇ ਬਾਈ ਉਹ ਪੈਸੇ ਕਿਸੇ ਗਲਤ ਬੰਦੇ ਡਿੱਕੇ ਜਾਂ ਕੋਈ ਨਸ਼ੇੜੀ ਪੱਤੇ ਬੰਦੇ ਦੇ ਚੜ੍ਹ ਜਾਂਦੇ ਤੇ ਉਹਨੇ ਬਾਈ ਕਦੇ ਨਹੀਂ ਮੋੜਨੇ ਸੀ ਨਾ। ਤੇ ਉਹਦਾ ਵਿਚਾਰੇ ਦਾ ਨੁਕਸਾਨ ਹੋ ਜਾਂਦਾ, ਧਰਿਆ ਧਰਿਆ ਵਿਆਹ ਜਾਂ ਕਿਸੇ ਨੂੰ ਆਪਦੇ ਕੁੜੀਆਂ ਨੂੰ ਜਿੱਥੇ ਖੁਸ਼ ਕਰਕੇ ਤੋਰਨਾ, ਸਮਾਨ ਲੈ ਕੇ ਤੋਰਨਾ ਸੀ ਨਾ, ਕਿਉਂਕਿ ਦਾਜ ਦੇ ਲੋਭੀ ਵੀ ਲੋਕ ਬਾਈ ਬਹੁਤ ਐ। ਵਿੱਚ ਲੋਕ ਇੰਨੇ ਚੰਗੇ ਨੇ ਜਿਹਨਾਂ ਕੋਲ ਪੰਦਰਾਂ ਪੰਦਰਾਂ ਵੀਹ ਵੀਹ ਕਿੱਲੇ ਜ਼ਮੀਨ ਵੀ ਹੈ ਨਾ, ਤੇ ਬਈ ਇੱਕ ਰੁਪਿਆ ਵੀ ਜੇ ਕੁੜੀ ਦਾ ਰਿਸ਼ਤਾ ਲੈਂਦੇ ਨਹੀਂ ਲੈਂਦੇ ਹਨਾ। ਤੇ ਵਿੱਚ ਜਿਹਨਾਂ ਕੋਲ ਪੰਜ ਸੱਤ ਕਿੱਲੇ ਵਾਹਣ ਹੈ ਤੇ ਉਹ ਬਈ ਸਿੱਧਾ ਕਹਿੰਦੇ ਵੀ ਦੋ ਲੱਖ ਦੇ ਦੇ ਮੈਨੂੰ ਤਾਂ, ਤਿੰਨ ਲੱਖ ਦੇ ਦੇ ਮੈਨੂੰ ਤਾਂ, ਮੈਂ ਤਾਂ ਚਾਰ ਮੈਂ ਤਾਂ ਕਿੱਲੇ ਦਾ ਚਾਰ ਲੱਖ ਦਿੰਦਾ। ਤੇ ਬਈ ਆਪਦੇ ਮੁੰਡਿਆਂ ਨੂੰ ਵੇਚ ਦਿੰਦੇ ਆ। ਪਰ ਉਹ ਇਹ ਚੀਜ਼ਾਂ ਨਹੀਂ ਦੇਖਦੇ ਵੀ ਅਕਸਰ ਚੱਲ ਤੁਹਾਡੇ ਘਰ ਦੇ ਵਿੱਚ ਮੁੰਡੇ ਆ, ਤੁਹਾਡੇ ਘਰ ਦੇ ਵਿੱਚ ਕੁੜੀ ਨੇ ਜਨਮ ਨਹੀਂ ਲਿਆ, ਪਰ ਕਦੇ ਤੁਹਾਡੇ ਘਰ ਦੇ ਵਿੱਚ ਵੀ ਕੁੜੀਆਂ ਜਨਮ ਲੈਣਗੀਆਂ। ਤੇ ਪਰ ਜਦੋਂ ਤੁਸੀਂ ਆਪਦੀਆਂ ਕੁੜੀਆਂ ਤੇ ਖਰਚਾ ਕਰੋਗੇ ਤੇ ਅਗਲਾ ਤੁਹਾਡੇ ਤੋਂ ਮੂੰਹ ਟੱਡ ਕੇ ਪੈਸੇ ਮੰਗੂਗਾ, ਤਾਂ ਤੁਹਾਨੂੰ ਦੁੱਖ ਹੈ ਜਿਹੜਾ ਉਦੋਂ ਉਹ ਬੰਦੇ ਨੂੰ ਲੱਗਦਾ ਬਾਈ। ਤੇ ਮੈਂ ਇਹੋ ਜਿਹੇ ਬੰਦਿਆਂ ਦੀ ਇੱਕ ਦੀ ਇਹਦੇ ਵਿੱਚ ਗੱਲ ਕਰਨੀ ਚਾਹੁੰਦਾ ਵੀ ਇੱਕ ਬੰਦੇ ਤਕਰੀਬਨ ਬੰਦੇ ਨੂੰ ਵੀਹ ਕਿੱਲੇ ਵਾਹਣ ਸੀ, ਦੋ ਭਰਾ ਸੀ, ਤੇ ਉਹਨਾਂ ਨੇ ਕੀ ਕੀਤਾ, ਜਦੋਂ ਕੋਈ ਰਿਸ਼ਤਾ ਲਿਆ ਮੁੰਡਾ, ਉਹ ਜੇ ਕੋਈ ਰਿਸ਼ਤਾ ਕਰਾਉਣ ਜਾਂਦਾ ਤਾਂ ਉਹ ਬਈ ਸਿੱਧਾ ਡਾਇਰੈਕਟ ਅਗਲੇ ਨੂੰ ਕਹਿ ਦਿੰਦੇ ਸੀਗੇ ਵੀ ਅਸੀਂ ਤਾਂ ਉਹ ਕੁੜੀ ਦਾ ਰਿਸ਼ਤਾ ਲੈਣਾ ਜਿਹਦੇ ਭਰਾ ਨਾ ਹੋਵੇ। ਤੁਸੀਂ ਹੱਦ ਤੱਕ ਦੇਖੋ, ਐਡੀ ਬੰਦੇ ਦੀ ਸੋਚ ਘਟੀਆ ਗਿਰੀ ਹੋਈ ਹਨਾ, ਵੀ ਜਿਹਦੇ ਭਰਾ ਨਾ ਹੋਵੇ, ਭਰਾ ਤੋਂ ਬਿਨਾਂ ਬਈ ਯਾਰ ਤੁਸੀਂ ਵਰਤੋਂ ਵਰਤੇਵੇਂ ਕਿਵੇਂ ਹਨਾ। ਵਿੱਚੋਂ ਮਨ ਦੇ ਵਿੱਚ ਲਾਲਚ ਕੀ ਵੀ ਜੇ ਕੁੜੀ ਦਾ ਰਿਸ਼ਤਾ ਲਾਵਾਂਗੇ ਤਾਂ ਕੁੜੀ ਦੀ ਜ਼ਮੀਨ ਆਊ। ਤੇ ਬਾਈ ਬਹੁਤ ਰਿਸ਼ਤੇ ਵਾਲੇ ਆਏ, ਬਹੁਤ ਤੱਕ ਵਧੀਆ ਘਰੋਂ ਸੀ, ਵੀਹ ਕਿੱਲੇ ਵਾਹਣ, ਚੰਗਾ ਪੈਸਾ ਟਕਾ, ਚੰਗੀ ਕੋਠੀ ਵਗੈਰਾ ਵਧੀਆ ਹਨਾ। ਤੇ ਬਈ ਹੁੰਦੀ ਹਮਾਉਂਦੀ ਗੱਲ ਜਾ ਕੇ ਤੇ ਉਹਨਾਂ ਨੇ ਬਈ ਕੁੜੀ ਦਾ ਰਿਸ਼ਤਾ ਲੈ ਲਿਆ ਜਿਹਦੇ ਭਰਾ ਨਾਲ। ਫਿਰ ਭਾਈ ਦੂਜਾ ਮੁੰਡਾ ਕੁਮਾਰਾ ਰਹਿ ਗਿਆ, ਉਹਨੂੰ ਰਿਸ਼ਤੇ ਵਾਲੇ ਜਾਣ ਤਾਂ ਉਹ ਮੁੰਡੇ ਦਾ ਪਿਓ ਕਹੇ ਮੈਂ ਨਹੀਂ ਲੈਂਦਾ, ਮੈਂ ਨਹੀਂ ਲੈਂਦਾ, ਮੈਂ ਤਾਂ ਉਹਦਾ ਲਊਂ ਜਿਹਦੇ ਭਰਾ ਨਾ ਹੋਵੇ। ਤੇ ਚਲੋ ਵੀ ਹੁੰਦੀ ਹੁੰਦੀ ਗੱਲ ਦੱਸਦੀ ਵੀ ਉਹਦੀ ਭੈਣ ਕਹਿੰਦੀ ਮੈਂ ਆਪਦੀ ਭੈਣ ਦਾ ਰਿਸ਼ਤਾ ਹੀ ਕਰਾ ਦੇਣੀ, ਵੀ ਚੱਲ ਘਰ ਦੇ ਵਿੱਚ ਦੋਨੇ ਭੈਣਾਂ ਇਕੱਠੀਆਂ ਰਹਾਂਗੇ। ਫੇਰ ਬਾਈ ਮੰਗ ਕੀ ਕਰਤੀ ਵੀ ਚਲੋ ਵੀਹ ਕਿੱਲੇ ਤੀਹ ਕਿੱਲੇ ਜ਼ਮੀਨ ਸੀ ਕੁੜੀਆਂ ਨੂੰ ਆਉਂਦੀ, ਉਹ ਤਾਂ ਆਉਣੀ ਹੋਣੀ ਸੀ। ਫੇਰ ਕਹਿੰਦੇ ਵੀ ਅਸੀਂ ਤਾਂ ਗੱਡੀ ਲੈਣੀ ਹੈ ਫੋਰਚੂਨਰ, ਕਹਿੰਦੇ ਜੇ ਫੋਰਚੂਨਰ ਦੇਵਾਂਗੇ ਤਾਂ ਵਿਆਹ ਕਰਾਵਾਂਗੇ, ਨਹੀਂ ਨਹੀਂ ਕਰਾਉਂਦੇ।
ਪਹਿਲਾਂ ਰਿਸ਼ਤਾ ਪੱਕਾ ਕਰ ਲਿਆ, ਜਦੋਂ ਜਮਾਂ ਪੱਕ ਠੱਕ ਹੋ ਗਈ ਦੁਬਾਰਾ ਮੁੱਕਰਨਾ ਸ਼ੁਰੂ ਕਰਤਾ। ਤੇ ਕੁੜੀ ਦੇ ਪਿਓ ਨੇ ਬਾਈ ਉਹੀ ਜ਼ਮੀਨ ਵੇਚ ਕੇ ਵਿੱਚੋਂ ਉਹਨਾਂ ਨੂੰ ਫੋਰਚੂਨਰ ਗੱਡੀ ਲੈ ਕੇ ਦਿੱਤੀ। ਤੇ ਕਿੱਡੀ ਇਹ ਸ਼ਰਮ ਦੀ ਗੱਲ ਆ, ਨੱਕ ਡੁਬੋ ਕੇ ਮਰਨ ਵਾਲੀ ਗੱਲ ਆ ਵੀ ਯਾਰ ਇੰਨੀ ਹੈ ਨਾ ਵੀ ਉਹ ਜ਼ਮੀਨ ਹੈ ਸਾਡੀ, ਉਹ ਵੀ ਤੁਸੀਂ ਪਹਿਲਾਂ ਲਾਲਚ ਦੇ ਵਿੱਚ ਰਿਸ਼ਤਾ ਲਿਆ, ਉਹ ਵੀ ਤੁਹਾਡੇ ਕੋਲ ਰਹਿਣੀ ਹੈ ਤੇ ਉਹ ਫੋਰਚੂਨਰ ਵੀ ਤੁਹਾਡੇ ਕੋਲ ਰਹਿਣੀ ਹੈ। ਤੇ ਮੈਂ ਇਹੋ ਜਿਹੇ ਵੀਰਾਂ ਨੂੰ ਬੇਨਤੀ ਕਰਦਾ ਆਪਣੇ ਵੀਡੀਓ ਨਜ਼ਰੇ ਵੀ ਯਾਰ ਜੇ ਕੋਈ ਵੀਰ ਭਰਾ ਹਨਾ, ਆਪਣੇ ਬਜ਼ੁਰਗ ਵੀ ਹੁੰਦੇ ਘਰ ਦੇ ਵਿੱਚ ਨਾ ਨਹੀਂ ਮੰਨਦੇ, ਜਾਂ ਕੋਈ ਭਰਾ ਵੀ ਰਿਸ਼ਤਾ ਵਗੈਰਾ ਲੈਂਦਾ, ਤੇ ਕਿਸੇ ਗਰੀਬ ਘਰ ਦੇ ਨਾਲ ਬਈ ਧੱਕਾ ਨਾ ਕਰਿਆ ਕਰੋ, ਕਿਉਂਕਿ ਪਰਮਾਤਮਾ ਉੱਤਰ ਦਿੰਦਾ। ਲੇਖਾ ਜੋਖਾ ਬਈ ਇੱਥੇ ਹੀ ਹੈ, ਐਂਡ ਇੱਥੇ ਹੀ ਹੋਣਾ। ਪੈਸਾ ਬਈ ਕਿਸੇ ਨੇ ਨਾਲ ਲੈ ਕੇ ਨਹੀਂ ਜਾਣਾ ਜ਼ਿੰਦਗੀ 'ਚ। ਇਹ ਜ਼ਿੰਦਗੀ ਐ ਨਹੀਂ ਪਤਾ ਕਿਹੜੇ ਮੋੜ ਤੇ ਖਤਮ ਹੋ ਜੇ ਬੰਦੇ ਦਾ, ਇਹ ਨਹੀਂ ਪਤਾ ਵੀ ਅੱਜ ਬੈਠਾ ਬੈਠਾ ਖਤਮ ਹੋ ਜੇ, ਚੱਲਦਾ ਚੱਲਦਾ ਖਤਮ ਹੋ ਜੇ, ਤਾਂ ਪੈਸਾ ਟਕਾ ਸਾਰਾ ਇੱਥੇ ਹੀ ਰੁਲ ਜਾਣਾ ਬਈ। ਤੇ ਵੀਰਾਂ ਨੂੰ ਰਿਕੁਐਸਟ ਆ, ਬੇਨਤੀ ਵੀ ਇਦਾਂ ਦੀਆਂ ਚੀਜ਼ਾਂ ਦੇ ਵੱਲ ਬਈ ਧਿਆਨ ਨਾ ਦਿਆ ਕਰੋ। ਜੇ ਕੋਈ ਤੁਹਾਡਾ ਮਿੱਤਰ ਭਰਾ ਦੋਸਤ ਵੀਰ ਵੀ ਜੁੜਦਾ ਤੁਹਾਡੇ ਨਾਲ, ਜਾਂ ਆਪਣੇ ਸਾਹਮਣੇ ਵੀ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਦਾਜ ਦਹੇਜ ਦੀਆਂ, ਤਾਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਹੈ ਉਹ ਜ਼ਰੂਰ ਕਰਿਆ ਕਰੋ ਹਨਾ। ਦਿਲਬਾਗ ਸਿੰਘ ਸਤਿ ਸ਼੍ਰੀ ਅਕਾਲ ਬਾਈ ਜੀ, ਬਲਵਿੰਦਰ ਸਿੰਘ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ, ਸਾਰੇ ਠੀਕ ਠਾਕ ਹੋ? ਤੇ ਐਂਡ ਦੇ ਵਿੱਚ ਬਾਈ ਜਦੋਂ ਸਰਪੰਚ ਦੇ ਉੱਤੇ ਉਹ ਬੰਦੇ ਨੂੰ ਬੁਲਾਇਆ ਜਾਂਦਾ ਤਾਂ ਉਹ ਕੁੜੀ ਦੇ ਪਿਓ ਨੇ ਉਹ ਮੁੰਡੇ ਨੂੰ ਬਾਈ ਪੰਜ ਹਜ਼ਾਰ ਰੁਪਇਆ ਇਨਾਮ ਦਿੱਤਾ ਜਾਂਦਾ। ਤੇ ਮੁੰਡੇ ਦੀ ਜਿਹੜਾ ਛੋਟੀ ਉਮਰ ਦਾ ਮੁੰਡਾ ਸੀਗਾ, ਤੁਸੀਂ ਹੁਣ ਦੇਖੋ ਸਰਕਾਰੀ ਸਕੂਲ ਦੇ ਵਿੱਚ ਜਵਾਕ ਕਿੰਨੀ ਕੁ ਉਮਰ ਦਾ ਹੁੰਦਾ, ਅੱਠ ਤੋਂ ਨੌ ਸਾਲ ਦੀ ਮੁੰਡੇ ਦੀ ਉਮਰ ਸੀ, ਉਹਨੂੰ ਇੰਨੀ ਸਮਝ ਬਈ ਉਹਨੇ ਪੰਜ ਹਜ਼ਾਰ ਰੁਪਇਆ ਵੀ ਉਹ ਬੰਦੇ ਤੋਂ ਲੈਤਾ ਨਹੀਂ। ਜਦੋਂ ਉਹਨੇ ਦੁੱਖ ਕਹਾਣੀ ਸੁਣੀ ਪੰਚਾਇਤ ਦੇ ਵਿੱਚੋਂ ਬੰਦੇ ਨੇ ਦੱਸੀ ਵੀ ਐਂ ਕਰਕੇ ਮੇਰੇ ਕੁੜੀਆਂ ਦਾ ਵਿਆਹ, ਇੱਕ ਛੋਟੇ ਜਿਹੇ ਬੱਚੇ ਨੂੰ ਵੀ ਇੰਨੀ ਨੌਲੇਜ ਹੈ, ਤੇ ਵਿੱਚ ਤਾਂ ਇੱਥੇ ਮੇਰੇ ਵਰਗੇ ਫਿਰਦੇ ਨੇ ਬਾਈ ਬਹੁਤ, ਉਹਨਾਂ ਨੂੰ ਵੀ ਨੌਲੇਜ ਹੈ ਨਹੀਂ, ਉਹ ਬੰਦੇ ਵੀ ਕਈ ਵਾਰ ਗਲਤ ਕੰਮ ਕਰਦੇ। ਇੱਕ ਛੋਟੇ ਜਿਹੇ ਬੱਚੇ ਤੋਂ ਸਿੱਖਿਆ ਮਿਲੀ। ਤੇ ਅੱਜ ਮੈਂ ਇਹ ਸੋਚਿਆ, ਮੇਰੇ ਨਾ ਪੁਰਾਣੀ ਗੱਲ ਯਾਦ ਆ ਗਈ, ਮੈਂ ਆਪਣੇ ਭਰਾਵਾਂ ਨਾਲ live ਦੇ ਵਿੱਚ ਸਾਂਝੀ ਕਰਾਂ ਹੀ ਕਰਾਂਗੇ ਨਾ। ਤੇ ਆਪਣੇ ਗਵਾਂਢ ਪਿੰਡ ਆ, ਚਾਰ ਕਿਲੋਮੀਟਰ ਪਿੰਡ ਪੈਂਦਾ ਸੇਖੂ, ਤੇ ਉੱਥੋਂ ਦੀ ਬਈ ਇਹ ਘਟਨਾ ਸੀਗੀ ਜਿਹੜੀ ਤੁਹਾਡੇ ਨਾਲ ਵਰਣਨ ਕੀਤੀ। ਤੇ ਨਾਮ ਆਪਾਂ ਜਿਹੜਾ ਮੁੰਡੇ ਦਾ ਚੇਂਜ ਕੀਤਾ ਹੋਇਆ, ਨਾਮ ਕੁਝ ਹੋਰ ਸੀਗਾ, ਕਿਉਂਕਿ ਸਹੀ ਨਾਮ ਆਪਾਂ ਇਹਦੇ ਉੱਤੇ ਨਹੀਂ ਅਪਡੇਟ ਕਰ ਸਕਦੇ ਅਗਲੇ ਦਾ। ਤੇ ਕਰਮਜੀਤ ਨਾਂ ਦੇ ਨਾਲ ਆਪਾਂ ਜਿਹੜੀ ਸਟੋਰੀ ਤੁਹਾਨੂੰ ਦੱਸੀ ਹੋਈ ਹੈ। ਤੇ ਜਿਹੜੇ ਜਿਹੜੇ ਭਰਾ ਆਪਣੇ ਜੁੜੇ ਆ, Sdx ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਸ਼ੇਅਰ ਕਰ ਲਓ। ਤੇ ਕੱਲ੍ਹ ਨੂੰ ਆਪਾਂ ਫੇਰ ਤੁਹਾਡੇ ਨਾਲ live ਹੋ ਕੇ ਜੁੜਾਂਗੇ ਤੇ ਗੱਲਾਂ ਬਾਤਾਂ ਕਰਾਂਗੇ। ਤੇ ਸਪੈਸ਼ਲ ਧੰਨਵਾਦ ਬਈ ਮੇਰੇ ਵੀਰਾਂ ਦਾ ਜਿਹੜੇ ਇਹਨਾਂ ਨੇ ਕਮੈਂਟ ਕੀਤੇ, ਜਿਹੜੇ ਵੀਰਾਂ ਨੇ ਵੀ ਗਲਤ ਕਮੈਂਟ ਕੀਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹਨਾ। ਫੇਕ ਆਈਡੀਆਂ ਵਾਲਿਆਂ ਦਾ ਵੀ ਬਹੁਤ ਧੰਨਵਾਦ, ਤੇ ਜਿਹੜੇ ਓਰੀਜਨਲ ਆਈਡੀਆਂ ਵਾਲਿਆਂ ਦਾ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਹੁਣ ਬਸ ਪੰਜ ਚਾਰ ਮਿੰਟਾਂ ਦੇ ਵਿੱਚ ਆਪਾਂ live ਜਿਹੜਾ ਅਪਡੇਟ ਕਰਨ ਜਾ ਰਹੇ ਹਾਂ, ਜਿਹੜੇ ਕਿ ਆਪਣੇ ਫਾਦਰ ਸਾਹਿਬ ਤੁਹਾਨੂੰ ਪੁਰਾਣੀਆਂ ਲਿਖੀਆਂ ਹੋਈਆਂ ਗੱਲਾਂ, ਬਹੁਤ ਸੋਹਣੀਆਂ ਲਿਖੀਆਂ ਹੋਈਆਂ, ਸੱਚੀਆਂ ਸਾਫ਼ ਸੁਥਰੀਆਂ ਗੱਲਾਂ ਤੁਹਾਡੇ ਨਾਲ ਲੈ ਕੇ ਆਪਾਂ ਹਾਜ਼ਰ ਹੋ ਰਹੇ ਹਾਂ। ਤੇ ਸਾਰੇ ਮੇਰੇ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ Sdx ਪੰਜਾਬੀ ਚੈਨਲ ਜੁੜਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ।